ਫਿਰ ਸੰਦ ਸੁੰਦ ਵੀ ਉਧਰ ਮੰਗਾਏ ਇੰਡੀਆ ਤੋਂ?
ਇਹ ਇੰਡੀਆ ਤੋਂ ਮੰਗਾਇਆ ਜੀ।
ਇਹ ਵੀ ਦਿਖਾ ਦਈਏ ਹਲ ਸੁਹਾਗੇ ਹੈ ਯਾਰ, ਕਮਾਲ ਦੀ ਗੱਲ, ਤਵੀਆਂ ਪਈਆਂ ਨੇ ਹੈ।
ਹਾਂਜੀ ਹਾਂਜੀ ਹਾਂਜੀ।
ਰੂਟਾਵੀਟਰ ਨਹੀਂ ਹੈਗਾ ਲਿਆ?
ਹੈਗਾ ਜੀ, ਉਹ ਪਿਆ, ਉਹ ਅੱਗੇ ਜੀ।
ਕਿਤੇ? ਓਕੇ, ਮੈਂ ਕਿਹਾ ਰੂਟਾਵੀਟਰ ਤੋਂ ਬਿਨਾਂ ਗੱਲ ਨਹੀਂ ਨਾ ਬਣਦੀ।
ਹਾਂਜੀ, ਉਹ ਬਾਹਰ ਆ। ਨਹੀਂ, ਅੱਜ ਆਹ।
ਇੱਕ ਗੱਲ ਆ, ਮੈਂ ਮੰਨਦਾ ਉਧਰ ਆਪਾਂ ਖੇਤੀ ਕਰਦੇ ਸੀ, ਪਰ ਇੱਥੇ ਆ ਕੇ ਖੇਤੀ ਕਰਨੀ ਲੀਜ਼ ਤੇ ਜ਼ਮੀਨ ਲੈਣੀ ਵੱਖਰਾ ਕਨਸੈਪਟ ਆ।
ਹਾਂਜੀ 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 ਹਾਂਜੀ। ਬਹੁਤ ਵੱਡੀ ਮਿਹਨਤ।
ਔਕੜਾਂ ਬਹੁਤ ਆਉਂਦੀਆਂ ਨਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਨੌਜਵਾਨ ਹੋ, ਦੋ ਮੁੰਡੇ ਹੋ ਯਾਰ, ਤੁਸੀਂ ਕਿਵੇਂ ਮਤਲਬ ਸੋਚਿਆ ਵੀ ਖੇਤੀ ਓ ਕਰਨੀ ਯਾਰ? ਵੀ ਜਿਵੇਂ ਇੱਕ ਨਾ ਮੈਂ ਅਨਮੋਲ ਕਵਾਤਰਾ ਦਾ ਪੋਡਕਾਸਟ ਦੇਖਿਆ, ਐਲੀ ਮੰਗਟ ਬਾਈ ਕਹਿ ਰਿਹਾ ਵੀ ਟੋਰਾਂਟੋ 'ਚ ਖੇਤੀ ਨਹੀਂ ਹੁੰਦੀ। ਆ ਵੀਰੇ ਨੇ ਦੱਸਿਆ ਮੈਨੂੰ ਵੀ ਸਨੋ ਦੇ ਥੱਲੇ ਰਿਹਾ ਲਸਣ ਕਿੰਨਾ ਚਿਰ, ਤੇ ਖੇਤੀ ਹੁੰਦੀ ਆ, ਕਿਤੇ ਕਿਤੇ ਨਹੀਂ ਹੁੰਦੀ, ਕੋਈ ਮੌਸਮ ਹੁੰਦਾ, ਪਰ ਖੇਤੀ ਹੁੰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਆ ਜੀਪ ਦਿਖਾ ਯਾਰ, ਇਹ ਜੀਪ ਘੈਂਟ ਲੱਗਦੀ ਆ ਹਨਾ।
ਹਾਂਜੀ।
ਉਧਰੋਂ ਇੰਡੀਆ ਮੰਗਾਈ ਆ ਇਹ?
ਇਹ ਹਾਂਜੀ, ਡੱਬਵਾਲੀ ਤੋਂ ਜੀ।
ਤਿਆਰ ਕਰਾ ਕੇ ਮੰਗਾਈ ਹੈ ਕੰਟੇਨਰ 'ਚ ਹੈ।
ਹਾਂਜੀ ਹਾਂਜੀ, ਇਹ ਇੰਡੀਆ ਤੋਂ ਆਈ ਹੈ।
ਕਿੰਨਾ ਕੁ ਮਾਡਲ ਇਹਦੇ ਬਾਰੇ ਪਤਾ ਕੁਛ?
ਇਹ ਹੈਗਾ 99 ਮਾਡਲ ਜੀ।
ਅੱਛਾ, ਤੇ ਇੱਕ ਗੱਲ ਹੋਰ ਵੀ ਆ, ਮੈਂ ਅੰਕਲ ਮੈਂ ਖਾਸ ਦੇਖਿਆ, ਮੈਂ ਨਾ ਹਰੇਕ ਜਾਗੋ 'ਚ ਦੇਖੀ ਜਾਂਦਾ ਸੀ ਵੀ ਯਾਰ ਇੱਥੇ ਟਰੈਕਟਰ ਹੀ ਬਹੁਤ ਨੇ, ਹਰੇਕ ਬੰਦਾ ਜਾਗੋ 'ਚ ਟਰੈਕਟਰ ਚੱਕੀ ਫਿਰਦਾ ਸੀ, ਫੋਰਡ ਨੀਲਾ, ਵੀ ਹਰੇਕ ਦੇ ਘਰ ਖੜਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਪਤਾ ਲੱਗਿਆ ਵੀ ਭਾਈ ਰੈਂਟ ਤੇ ਮਿਲਦੇ ਨੇ।
ਹਾਂਜੀ ਹਾਂ ਹਾਂਜੀ
ਇੱਕ ਚਲੋ ਵਧੀਆ ਮੁੰਡਿਆਂ ਨੇ ਕੰਮ ਸ਼ੁਰੂ ਕੀਤਾ ਅੰਕਲ, ਹੱਕ ਨਹੀਂ ਹਨਾ, ਮਿਹਨਤ ਆ, ਵਧੀਆ।
ਹਾਂਜੀ ਹਾਂਜੀ ਹਾਂਜੀ।
ਇੱਕ ਬੰਦੇ ਨੂੰ ਫਾਰਮ ਲੱਭਣ ਦੇ ਵਿੱਚ ਹਰੇਕ ਬੰਦੇ ਦਾ ਸ਼ੌਂਕ ਆ, ਕਹਿੰਦਾ ਮੈਂ ਫਾਰਮ 'ਚ ਖੇਤੀ ਕਰਨੀ ਲੈ ਕੇ, ਫਾਰਮ ਫੂਰਮ ਲੱਭਣ ਦੇ ਕਿੰਨਾ ਕੁ ਔਖਾ ਲੱਗਦਾ ਇੱਥੇ?
ਨਹੀਂ, ਮਾਰਕੀਟ ਪਲੇਸ 'ਤੇ ਮਿਲ ਜਾਂਦੀ ਹੈ ਜਗ੍ਹਾ।
ਅੱਛਾ,
ਹਾਂਜੀ, ਤੁਸੀਂ ਸਰਚ ਕਰਿਓ ਲੈਂਡ ਫਾਰ ਫਾਰਮਿੰਗ ਲਿਖ ਕੇ, ਰੈਂਟ ਲੀਜ਼ ਹੋ ਜਾਂਦੀ ਹੈ, ਸਾਰਾ ਕੁਛ।
ਓਕੇ, ਠੀਕ ਹੈ। ਹੂੰ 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 ਯਾਰ ਆਪਣੇ ਭਾਈਆਂ ਨੇ, ਮੈਂ ਕੋਈ ਪ੍ਰਮੋਸ਼ਨ ਕਰਨੀ ਆਇਆ, ਮੈਨੂੰ ਵਧੀਆ ਲੱਗਿਆ ਕੰਮ ਹਨਾ, ਆਪਣੇ ਏਰੀਏ ਦੇ ਵੀਰ ਨੇ, ਮੈਂ ਜ਼ਰੂਰ ਦਿਖਾਈਏ ਯਾਰ।
ਇੰਨਾ ਔਖਾ ਨਹੀਂ ਹੈਗਾ, ਸੌਖਾ ਹੀ ਆ, ਪਰ ਖੇਤੀ ਔਖੀ ਹੈ। ਹਾਂਜੀ
ਆ ਦੇਖੋ ਕਿੰਨੀ ਵਧੀਆ ਚੀਜ਼ ਆ, ਹਾਈਟ ਵੀ ਵਧੀਆ।
ਹਾਂਜੀ। ਆਹ ਹੁਣ ਮੰਨ ਲਓ ਜੇ ਇੱਕ ਸੈੱਲ ਦੇ ਵਿੱਚ ਇਹ ਇਕੱਠੇ ਤਾਂ ਲੱਗਣੇ ਹੈ ਨਹੀਂ ਗੇ, ਕਿਉਂਕਿ ਗੰਢੇ ਨੇ ਬਣਨਾ ਵੀ ਆ ਨਾ, ਤੇ ਘੱਟੋ ਘੱਟ ਨਹੀਂ ਇਹ 8-10 ਤਾਂ ਹੈਗੀ ਨਹੀਂ।
ਹੂੰ ਹਾਂ ਹੂੰ ਹਾਂ, ਇਕੱਠੇ ਲੱਗਣੇ ਨੇ। ਹਾਂ ਹਾਂ ਹਾਂ, ਬਿਲਕੁਲ। ਨਾ ਗੰਢਿਆਂ ਦੀ ਪਨੀਰੀ ਦਿਖਾ ਮੈਨੂੰ ਯਾਰ, ਉਹਦੀ ਬੜੀ ਪ੍ਰੋਬਲਮ ਆਉਂਦੀ, ਮਿਲਦੀ ਨਹੀਂ ਕਹਿੰਦੇ ਬਹੁਤ ਵਾਰ ਪਿਆਜ਼ਾਂ ਦੀ, ਗੰਢਿਆਂ ਦੀ ਪਨੀਰੀ।
ਨਹੀਂ, ਆਪਣੇ ਕੋਲੇ ਹੈਗੀ ਆ ਜੀ, ਆਪਣੇ ਕੋਲ ਹਰਾ ਪਿਆਜ਼ ਵੀ ਆ ਜੀ, ਲਾਲ ਪਿਆਜ਼ ਵੀ ਆ ਜੀ, ਰੈੱਡ ਅਨੀਅਨ ਆ ਜੀ।
ਅੱਛਾ, ਓਕੇ, ਰੈੱਡ ਅਨੀਅਨ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹਦਾ ਵੀ ਸਤਿ ਸ਼੍ਰੀ ਅਕਾਲ ਜੀ, ਆਪਾਂ ਮੇਫੀਲਡ ਐਂਡ ਚੰਗਿਊਜੀ ਤੇ ਇੱਕ ਫਾਰਮ ਦੇ ਵਿੱਚ ਆਏ ਆ, ਆਪਣੇ ਭਰਾ ਨੂੰ, ਉਹਨਾਂ ਨੇ ਕੰਮ ਕਰਦੇ ਤੇ ਖੇਤੀਬਾੜੀ ਦਾ। ਵੀਰੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਤੁਹਾਡਾ ਜੀ ਆਇਆਂ ਨੂੰ।
ਤੇ ਆਪਣਾ ਨਾਮ ਤੇ ਤੁਹਾਡਾ ਪਿੰਡ ਕਿਹੜਾ ਉੱਧਰ ਪੰਜਾਬ ਚੋਂ ਦੱਸ ਦਿਓ ਮਾੜਾ ਪਹਿਲਾਂ।
ਹਾਂਜੀ, ਮੇਰਾ ਨਾਮ ਹੈਗਾ ਜੀ ਹਰਕਮਲ, ਤੇ ਮੈਂ ਹੈਗਾ ਦੋਰਾਹੇ ਤੋਂ, ਦੋਰਾਹੇ ਦੇ ਨਾਲ ਹੀ ਪਿੰਡ ਆਪਣਾ ਰਾਮਪੁਰਾ ਜੀ।
ਠੀਕ ਹੈ। ਅੱਛਾ। ਹੂੰ ਹੂੰ
ਤੇ ਆਪਣਾ ਇੱਥੇ ਆਪਾਂ ਖੇਤੀ ਕਰਦੇ ਹਾਂ ਸਬਜ਼ੀਆਂ ਦੀ, ਤਾਜ਼ੀਆਂ ਸਬਜ਼ੀਆਂ, ਸਮਰ 'ਚ ਆਪਣੇ ਕੋਲ ਸਬਜ਼ੀਆਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ।
ਤੇ ਇਸ ਟਾਈਮ ਆਪਣੇ ਕੋਲੇ ਪਨੀਰੀ ਆ ਜੀ, ਕਿਸੇ ਵੀ ਬੂਟੇ ਦੀ ਪਨੀਰੀ ਲੈਣੀ ਹੋਵੇ, ਘਰਾਂ 'ਚ ਲਾਉਣ ਲਈ ਟਮਾਟਰ, ਮਿਰਚਾਂ, ਸ਼ਿਮਲਾ ਮਿਰਚ, ਜੋ ਆਪਣੇ ਘਰਾਂ 'ਚ ਬੇਸਿਕ ਚੀਜ਼ਾਂ ਲੱਗਦੀਆਂ ਨੇ, ਉਹ ਸਾਰਾ ਕੁਛ ਆਪਣੇ ਕੋਲ ਇਸ ਟਾਈਮ ਹੈਗਾ।
ਹਾਂ ਹਾਂ, ਠੀਕ ਹੈ। ਹਾਂ, ਹੂੰ ਹੂੰ ਲੈ ਵੀ ਇਹ ਫਾਰਮ ਦੇ ਵਿੱਚ ਤੁਹਾਨੂੰ ਅਸੀਂ ਉੱਧਰ ਜੀਪ ਦਿਖਾਣੀ ਵੀਰੇ, ਜੀਪ ਵੀ ਦਿਖਾਵਾਂਗੇ, ਟਰੈਕਟਰ ਵੀ ਦਿਖਾਵਾਂਗੇ, ਕਿੰਨੇ ਕੁ ਬਾਈ ਕਿੱਲਿਆਂ ਦੀ ਖੇਤੀ ਕਰਦੇ ਆ, ਕਿਵੇਂ ਸਿਸਟਮ ਹੁੰਦਾ, ਕਿਵੇਂ ਲੀਜ਼ ਤੇ ਆ, ਕੀ ਸਿਸਟਮ ਹੁੰਦਾ, ਉਹ ਵੀ ਕਰਾਂਗੇ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਪਨੀਰੀ ਤੁਸੀਂ ਵੇਚਦੇ ਹੋ, ਮੈਨੂੰ ਇਹ ਦੱਸੋ, ਬਹੁਤ ਸਾਰੇ ਭਰਾ ਸਾਡੇ ਪਨੀਰੀ ਵੇਚਦੇ ਨੇ, ਆਪਣੀ ਪਨੀਰੀ ਵਿੱਚ ਜਾਂ ਆਮ ਰੇਟ 'ਚ ਕੀ ਡਿਸਕਾਊਂਟ ਆ ਜਾਂ ਕਿਵੇਂ ਆ, ਕੀ ਕੰਮ ਆ?
ਹਾਂਜੀ ਹਾਂਜੀ।
ਡਿਸਕਾਊਂਟ ਤਾਂ ਨਹੀਂ ਕਹਿ ਸਕਦੇ, ਉਹ ਆਪਾਂ ਜਿਵੇਂ ਆਮ ਰੇਟ $3 ਚੱਲਦਾ, ਆਪਣਾ ਥੋੜ੍ਹਾ ਜਿਹਾ ਜਿੰਨੇ ਵੀ ਆਪਣੇ ਜਾਣੀ ਕਿ ਹੋਮ ਡਿਪੂ।
ਹਾਂ, ਕਿਹਦਾ $3 ਕਿਹਦਾ ਚੱਲਦਾ? ਨਹੀਂ, ਪਰ ਪੀਸ ਦਾ ਜਾਂ ਕਿਵੇਂ ਹੁੰਦਾ?
ਨਹੀਂ, ਇਹ ਇੱਕ ਸੈੱਲ ਹੁੰਦਾ, ਸੈੱਲ ਦੇ ਵਿੱਚ।
ਦਿਖਾਇਓ ਮਾੜਾ, ਆਪਾਂ ਡੈਮੋ ਦੇ ਕੇ ਦਿਖਾ ਦਈਏ।
ਹਾਂਜੀ, ਇਹ ਮੰਨ ਲਓ ਜਿਵੇਂ ਆ ਮਿਰਚਾਂ ਨੇ, ਇਹ ਸੈੱਲ ਹੋ ਗਿਆ ਜੀ ਪੂਰਾ।
ਠੀਕ ਆ। ਇਹ ਅੱਛਾ, ਆਲਾ ਪੂਰਾ ਖਾਨਾ, ਠੀਕ ਹੈ,
ਇਹ 'ਚ ਇਹ ਹਾਂ, ਇਹਦੇ 'ਚ ਚਾਰ ਹੁੰਦੇ ਨੇ ਬੂਟੇ, ਪਰ ਇਹ ਆਪਾਂ ਦੋ ਦੋ ਬੀਜ ਦੋ ਪਾ ਦਈਦੇ ਨੇ।
ਠੀਕ ਹੈ। ਜ਼ਿਆਦੇ ਨੇ।
ਹੁਣ ਦੋ ਦੋ ਬੂਟੇ ਨਿਕਲੇ ਹੋਏ ਨੇ, ਕਈ ਵਾਰੀ ਵੀ ਉਹ ਨਾ ਹੋਵੇ ਨਾ, ਅਤੇ ਇਹ ਲੱਗ ਜਾਂਦੇ ਆ ਦੋ।
ਓਕੇ, ਹਾਂ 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 ਹਾਂ।
ਇਹਦੇ 'ਚ ਮੰਨ ਲਓ ਹੁਣ 8 ਬੂਟੇ ਨੇ ਜੀ।
ਇਹ ਜਿਹੜੀ ਓਕੇ, ਇਹ $4 ਦਾ ਮਿਲਦਾ ਆਮ ਜਗ੍ਹਾ ਤੇ।
ਆਮ 3 ਤੋਂ 4 ਦਾ ਮਿਲਦਾ ਜੀ।
ਠੀਕ ਆ, ਠੀਕ ਆ।
ਹਾਂਜੀ, ਅਤੇ ਆਪਣੇ ਕੋਲੇ ਹੈਗਾ 2.75 ਸੈਂਟ ਦਾ।
ਆਪਣੇ ਕਿੰਨੇ ਦਾ ਇਹ? ਓਕੇ, ਜਾਣੀ ਆ ਆਪਣਾ ਰੇਟ ਥੋੜ੍ਹਾ ਜਿਹਾ ਘੱਟ ਹੈ।
ਹਾਂਜੀ, ਘੱਟ ਆ ਜੀ ਬਾਕੀਆਂ ਨਾਲੋਂ। ਹਾਂਜੀ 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 ਹਾਂਜੀ।
ਬਸ ਮੇਨ ਗੱਲ ਤਾਂ ਇਹੀ ਹੁੰਦੀ ਆ। ਤੇ ਕੁਆਲਿਟੀ?
ਕੁਆਲਿਟੀ ਦੀ ਗਾਰੰਟੀ ਹੈ ਜੀ, ਅਤੇ ਥੋੜ੍ਹਾ ਵੈਦਰ ਦੇਖ ਕੇ ਲਾਉਣਾ, ਜਿਵੇਂ ਵੀ ਇਹਨਾਂ ਬੂਟੇ ਦੀ ਕੇਅਰ ਕਰਨੀ, ਪਾਣੀ ਦੇਣਾ ਮੌਸਮ ਦੇ ਹਿਸਾਬ ਨਾਲ।
ਹਾਂ ਹਾਂ, ਓਕੇ, ਇਹ ਵੀ ਗਾਈਡ ਕਰਦੇ ਹੋ?
ਹਾਂ ਹਾਂ ਜੀ, ਇਹ ਗਾਈਡ ਕਰਦੇ ਹਾਂ।
ਅੱਛਾ, ਹੁਣ ਮੈਨੂੰ ਇਹ ਦੱਸੋ, ਜਿਵੇਂ ਹੁਣ ਵੈਦਰ ਠੀਕ ਆ ਬੂਟੇ ਮਤਲਬ ਲਾਉਣ ਲਈ ਜਾਂ ਕਿੱਦਾਂ ਹੈ?
ਨਹੀਂ, ਹੁਣ ਪਿੱਛੇ ਜੇ ਤਾਂ ਮਾਈਨਸ 'ਚ ਜਿਵੇਂ ਰਾਤ ਨੂੰ 0 ਡਿਗਰੀ ਤੱਕ ਚਲੇ ਜਾਂਦਾ ਸੀਗਾ, ਅਤੇ ਹੁਣ ਜਿਵੇਂ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਵੀ ਮੀਂਹ ਅਸਰ ਪੈਂਦਾ ਵਾ ਉਹਦਾ।
ਠੀਕ ਹੈ, ਹਾਂ। ਕਿੰਨਾ ਦਿਨ ਹੁਣ ਪਨੀਰੀ ਲੋਕੀ ਲਾ ਸਕਦੇ ਆ?
ਹੁਣ ਲਾ ਸਕਦੇ, ਜਿਨ੍ਹਾਂ ਦੇ ਪਹਿਲਾਂ ਲਾਈਆਂ ਸੀਗੀਆਂ ਉਹਨਾਂ ਦੀਆਂ ਆਲਮੋਸਟ ਖਰਾਬ ਹੀ ਹੋ ਗਈਆਂ ਜਾਂ ਚੱਲੀਆਂ ਨਹੀਂ ਹੈਗੀਆਂ।
ਖਰਾਬ ਹੋ ਗਈਆਂ ਇਹ, ਹਾਂ ਮਿਲੀ ਆ, ਹਾਂ ਪ੍ਰੋਬਲਮ ਆਈ ਹੈ।
ਹਾਂਜੀ, ਅਤੇ
ਦੇਖਿਆ ਜਾਵੇ ਤਾਂ ਇਸ ਵੀਕਐਂਡ ਤੇ ਤੁਸੀਂ ਸ਼ੁਰੂ ਕਰ ਸਕਦੇ ਹੋ।
ਹਾਂ
ਹੁਣ ਅੱਗੇ ਜਾ ਕੇ ਵੈਦਰ ਸਹੀ ਹੋਈ ਜਾਂਦਾ ਗਾ।
ਆ ਵੀਕਐਂਡ ਤੋਂ ਸ਼ੁਰੂ ਕਰ ਸਕਦੇ ਹੋ ਨਾ?
ਹਾਂ
ਠੀਕ ਆ। ਆਪਣੇ ਕੋਲ ਇਹ ਹੋ ਗਈ ਮਿਰਚਾਂ ਦੀ, ਹਨਾ?
ਹਾਂਜੀ।
ਮੈਨੂੰ ਹੋਰ ਮੋਟੀ ਮੋਟੀ ਦਿਖਾ ਦੇ। ਇੱਕ ਨਾ ਗੰਢਿਆਂ ਦੀ ਪਨੀਰੀ ਦਿਖਾ ਮੈਨੂੰ ਯਾਰ, ਉਹਦੀ ਬੜੀ ਪ੍ਰੋਬਲਮ ਆਉਂਦੀ, ਮਿਲਦੀ ਨਹੀਂ ਕਹਿੰਦੇ ਬਹੁਤ ਵਾਰ, ਪਿਆਜ਼ਾਂ ਦੀ, ਗੰਢਿਆਂ ਦੀ ਪਨੀਰੀ।
ਨਹੀਂ, ਆਪਣੇ ਕੋਲੇ ਹੈਗੀ ਆ ਜੀ, ਆਪਣੇ ਕੋਲ ਹਰਾ ਪਿਆਜ਼ ਵੀ ਆ ਜੀ, ਲਾਲ ਪਿਆਜ਼ ਵੀ ਆ ਜੀ, ਰੈੱਡ ਅਨੀਅਨ ਆ ਜੀ।
ਅੱਛਾ, ਓਕੇ, ਰੈੱਡ ਅਨੀਅਨ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹਦਾ ਵੀ ਸੇਮ ਪ੍ਰਾਈਸ ਦੇ ਰੇਟ ਸੇਮ ਹੈ ਆ?
ਇਹਦਾ ਹਾਂਜੀ ਸੇਮ ਆ ਜੀ।
ਓਕੇ,
ਹਾਂਜੀ, ਇਹਦੇ 'ਚ ਆਹ ਸੈੱਲ, ਉਹੀ ਸੈੱਲ ਦੇ ਇੱਕ ਸੈੱਲ ਦੇ ਵਿੱਚ ਚਾਰ ਹੁੰਦੇ ਨੇ, ਪਰ ਇਹ 'ਚ ਗੰਢੇ ਬਹੁਤ ਜ਼ਿਆਦਾ ਹੁੰਦੇ ਨੇ।
ਗੰਢੇ ਬਹੁਤ ਜ਼ਿਆਦਾ ਨੇ। ਆਹ ਦਿਖਾ ਦੀ ਮਾੜਾ ਜਿਹਾ ਵੀਰੇ।
ਹਾਂਜੀ
ਇਹ ਆਪਣੇ ਭਾਈਆਂ ਨੇ, ਮੈਂ ਕੋਈ ਪ੍ਰਮੋਸ਼ਨ ਕਰਨੀ ਆਇਆ, ਮੈਨੂੰ ਵਧੀਆ ਲੱਗਿਆ ਕੰਮ, ਹਨਾ, ਆਪਣੇ ਏਰੀਏ ਦੇ ਵੀਰ ਨੇ, ਮੈਂ ਜ਼ਰੂਰ ਦਿਖਾਈਏ ਯਾਰ।
ਹਾਂਜੀ
ਆ ਦੇਖੋ ਕਿੰਨੀ ਵਧੀਆ ਚੀਜ਼ ਆ, ਹਾਈਟ ਵੀ ਵਧੀਆ।
ਹਾਂਜੀ। ਆਹ ਹੁਣ ਮੰਨ ਲਓ ਜੇ ਇੱਕ ਸੈੱਲ ਦੇ ਵਿੱਚ ਇਹ ਇਕੱਠੇ ਤਾਂ ਲੱਗਣੇ ਹੈ ਨਹੀਂਗੇ, ਕਿਉਂਕਿ ਗੰਢੇ ਨੇ ਬਣਨਾ ਵੀ ਆ ਨਾ, ਅਤੇ ਘੱਟੋ ਘੱਟ ਨਹੀਂ ਇਹ 8-10 ਤਾਂ ਹੈਗੇ ਹੀ ਨੇ।
ਹਾਂ, ਇਹ ਤਾਂ ਖਿੰਡ ਕੇ ਲੱਗਣੇ ਨੇ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇੱਕ ਦੇ ਵਿੱਚ।
ਸਭ ਤੋਂ ਮੇਨ ਗੱਲ ਇਹ ਆ ਵੀ ਨੇੜੇ ਆ ਬਰੈਂਪਟਨ ਵਾਲਿਆਂ ਦੇ ਲਈ ਮਿਸਿਸਾਗਾ, ਜਿਹੜੇ ਸਾਡੇ ਭਰਾ ਰਹਿੰਦੇ ਆ, ਉਹਨਾਂ ਨੂੰ ਦੂਰ ਕਿਤੇ ਜਾਣ ਦੀ ਲੋੜ ਨਹੀਂ, ਨੇੜੇ ਆ ਉਹਨਾਂ ਦੇ।
ਹਾਂਜੀ,
ਤੇ ਹੋਰ ਕੋਈ ਪਨੀਰੀ?
ਆਹ ਟਮਾਟਰ ਹੋ ਗਈ ਜੀ ਆਪਣੇ ਕੋਲੇ, ਆਹ ਖੀਰਿਆਂ ਦੀ ਹੋ ਗਈ, ਆਹ ਪਾਲਕ ਆ, ਅਤੇ ਹਾਂਜੀ ਧਨੀਆ ਆ ਗਿਆ, ਅਤੇ ਉਹ ਮਟਰ ਵੀ ਹੈਗੇ ਨੇ ਜੀ।
ਠੀਕ ਹੈ, ਠੀਕ ਹੈ, ਓਕੇ। ਧਨੀਆ ਆ ਗਿਆ ਉਧਰ, ਹਨਾ? ਠੀਕ ਹੈ,
ਵੈਸੇ ਤਾਂ ਉਰੇ ਸਾਰੇ ਮਟਰ ਦੂਜਾ ਯੂਜ਼ ਕਰਦੇ ਆ, ਪਰ ਕਈ ਵਾਰੀ ਆਪਾਂ ਘਰਾਂ 'ਚ ਲਾ ਲੈਂਦੇ ਹਾਂ ਸ਼ੌਂਕ ਵਜੋਂ।
ਹਾਂ, ਓਕੇ।
ਫਰੋਜ਼ਨ ਹੀ ਵਰਤਦੇ ਆ ਜ਼ਿਆਦਾਤਰ, ਉਹਦੇ 'ਚ ਟਾਈਮ ਵੀ ਘੱਟ ਲੱਗਦਾ ਵਾ ਲਿਆ ਕੇ।
ਹੂੰ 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 ਹੂੰ।
ਅਤੇ
ਲਓ ਜੀ, ਜੇ ਹੁਣ ਮਿੱਤਰੋ ਤੁਸੀਂ ਫਰੋਜ਼ਨ ਫੂਡ ਤੋਂ ਬਚਣਾ, ਠੀਕ ਹੈ, ਆਪਾਂ ਨੂੰ ਪਤਾ ਵੀ ਇੱਕ ਤਾਂ ਜਿਹੜੀਆਂ ਵੀ ਸਬਜ਼ੀਆਂ ਭਾਜੀਆਂ ਨੇ ਇੱਥੋਂ ਆਪਾਂ ਲੈਂਦੇ ਆ ਫਰੋਜ਼ਨ, ਚਲੋ ਜੋ ਵੀ ਸਿਸਟਮ ਹੈਗਾ, ਇੱਕ ਤਾਂ ਮਹਿੰਗੀਆਂ ਨੇ, ਮਹਿੰਗਾਈ ਬਹੁਤ ਹੋ ਗਈ।
ਹਾਂਜੀ ਹਾਂਜੀ
ਤਾਂ ਹੁਣ ਇੱਕ ਵੀ ਬੈਕਯਾਰਡ ਦੇ ਵਿੱਚ ਨਾਲ ਤਾਂ ਆਪਣਾ ਖੇਤੀ ਦਾ ਸ਼ੌਂਕ ਪੂਰਾ ਕਰੋ, ਨਾਲੇ ਇੱਕ ਜਾਇਜ਼ ਰੇਟ ਤੇ ਬਾਈ ਉਹਨਾਂ ਤੋਂ ਬੂਟੇ ਲੈ ਕੇ ਜਾਓ, ਆਪਣੇ ਘਰਾਂ 'ਚ ਲਾਓ, ਨਾਲੇ ਜਵਾਕਾਂ ਨੂੰ ਸਿਖਾਓ ਵੀ ਕਿਵੇਂ ਭਾਈ ਖੇਤੀ ਖੁੱਤੀ ਸਾਡੇ ਬਜ਼ੁਰਗ ਪੁਰਾਣੇ ਕਰਦੇ ਹੁੰਦੇ ਸੀ, ਹਨਾ?
ਹਾਂਜੀ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਇਹ ਆਪਣੇ ਇਹ ਹੋ ਗਿਆ ਸਾਰਾ ਪੋਰਸ਼ਨ। ਹੋਰ ਇਹ ਤੋਂ ਬਿਨਾਂ ਹੋਰ ਪਾਸ ਵੀ ਰੱਖੇ ਨੇ ਆਪਣੇ ਬੂਟੇ, ਪਲਾਂਟਸ?
ਨਹੀਂ, ਹੈਗੇ ਤਾਂ ਹੋਰ ਵੀ ਬਹੁਤ ਨੇ ਜੀ, ਪਰ ਜਿੰਨੇ ਕੁ ਸਾਰੀਆਂ ਆਈਟਮਾਂ ਫਿਲਹਾਲ ਇੱਥੇ ਹੈਗੀਆਂ ਨੇ ਜੀ, ਜੋ ਜੋ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਨੇ।
ਹਾਂ, ਓਕੇ, ਠੀਕ ਹੈ।
ਹਾਂਜੀ।
ਇਹਦੀ ਕੇਅਰ ਦੇ ਲਈ ਕੀ ਮਤਲਬ ਖਾਦ ਖੂਦ?
ਨਹੀਂ, ਖਾਦ ਨਹੀਂ ਆਪਾਂ ਪਾਉਂਦੇ, ਆਰਗੈਨਿਕ ਹੈ ਜੀ।
ਅੱਛਾ ਅੱਛਾ, ਕੋਈ ਇਹਦੀ ਕੇਅਰ ਦੇ ਲਈ ਮਤਲਬ ਗਾਈਡ ਕਰਨ ਲੋਕਾਂ ਨੂੰ ਵੀ ਕੀ ਕੀ ਕਰਨਾ ਚਾਹੀਦਾ ਜਾਂ ਕਿਵੇਂ ਆ?
ਹਾਂਜੀ ਹਾਂਜੀ। ਉਹ ਕਰ ਦਾਂਗੇ ਜੀ, ਜਿਵੇਂ ਅਗਲੇ ਦਾ। ਹੁਣ ਇੱਥੇ ਉਗਾਉਣੀ ਔਖੀ ਆ, ਘਰਾਂ 'ਚ ਸੌਖੀ ਆ ਜੀ। ਘਰਾਂ 'ਚ ਤਾਂ ਐਂ ਆ ਵੀ ਫੈਂਸ ਲੱਗੀ ਹੁੰਦੀ ਆ, ਹਵਾ ਨਹੀਂ ਮਾਰ ਕਰਦੀ ਹੈਗੀ।
ਘਰਾਂ 'ਚ ਮਿੱਟੀ ਪੋਲੀ ਹੁੰਦੀ ਆ ਨਾ। ਠੀਕ ਹੈ, ਹਾਂ।
ਜਿਵੇਂ ਇੱਥੇ ਖੇਤ 'ਚ ਖੁੱਲ੍ਹੇ 'ਚ ਥੋੜ੍ਹੀ ਜਿਹੀ ਔਖਾ ਕਰਦਾ ਬੂਟਾ। ਤੇ
ਆ ਜਾਓ ਵੀਰੇ, ਆਪਾਂ ਉੱਧਰ ਨੂੰ ਹੋਰ ਵੀ ਇੱਕ ਦੋ ਚੀਜ਼ਾਂ ਦਿਖਾ ਦਈਏ ਹਨਾ। ਕਿੰਨੀ ਏਕੜ ਆਪਣੇ ਕੋਲ ਜਗ੍ਹਾ ਇਹ?
ਇਹ ਹੈਗੀ ਆ 10 ਏਕੜ ਜੀ।
ਠੀਕ ਹੈ, ਓਕੇ।
ਹਾਂਜੀ
ਗਰਮੀਆਂ 'ਚ ਆਪਾਂ ਲਾਉਣਾ ਸਬਜ਼ੀਆਂ ਹਨਾ, ਸਬਜ਼ੀਆਂ ਲੋਕ ਇੱਥੋਂ ਹੀ ਖਰੀਦਦੇ ਨੇ ਫਿਰ?
ਹਾਂਜੀ ਹਾਂਜੀ ਹਾਂਜੀ, ਇੱਥੋਂ ਹੀ।
ਉਹ ਵੀ ਐਡਰੈਸ ਆਪਾਂ ਮੈਂਸ਼ਨ ਕਰ ਦਾਂਗੇ। ਹੁਣ ਸਿਰਫ ਵੀਰੇ ਉਹਨਾਂ ਕੋਲ ਪਨੀਰੀ ਚੱਲ ਰਹੀ ਆ, ਪਨੀਰੀ ਵਿੱਚ ਖਾਸ।
ਹਾਂਜੀ ਹਾਂਜੀ ਹਾਂਜੀ। ਉਹ ਆਪਾਂ ਉੱਥੋਂ ਲਿਆ ਕੇ ਨਹੀਂ ਨਾ ਵੇਚਦੇ, ਹੁਣ ਆਪਾਂ ਵੀ ਉਹ ਲੋਕਾਂ ਵਾਂਗੂ ਆਪਾਂ ਵੀ ਇੱਥੇ ਲਾਵਾਂਗੇ ਨਾ, ਤੇ ਲਾ ਕੇ ਫਿਰ ਇੱਥੋਂ ਹੀ ਦੇਣੀ ਆਪਾਂ, ਆਰਗੈਨਿਕ ਹੀ ਆ ਸਾਰੀ।
ਓਕੇ, ਗੁੱਡ। ਆ ਇੱਥੋਂ ਲਾ ਕੇ ਅਗਲਾ ਇੱਥੋਂ ਆਰਾਮ ਨਾਲ ਤਾਜ਼ੀ ਸਬਜ਼ੀ ਮਿਲੂ ਅਗਲੇ ਨੂੰ ਹਨਾ।
ਹਾਂਜੀ ਹਾਂਜੀ, ਤਾਜ਼ੀ ਸਬਜ਼ੀ। ਹਾਂਜੀ ਹਾਂਜੀ
ਬਹੁਤ ਵਧੀਆ। ਆ ਜੀਪ ਦਿਖਾ ਯਾਰ, ਇਹ ਜੀਪ ਘੈਂਟ ਲੱਗਦੀ ਆ ਹਨਾ।
ਹਾਂਜੀ।
ਉਧਰੋਂ ਇੰਡੀਆ ਮੰਗਾਈ ਆ ਇਹ?
ਇਹ ਹਾਂਜੀ ਡੱਬ ਵਾਲੀ ਤੋਂ ਹੀ।
ਤਿਆਰ ਕਰਾ ਕੇ ਮੰਗਾਈ ਹੈ ਕੰਟੇਨਰ 'ਚ ਹੈ।
ਹਾਂਜੀ ਹਾਂਜੀ, ਇਹ ਇੰਡੀਆ ਤੋਂ ਆਈ ਹੈ।
ਕਿੰਨਾ ਕੁ ਮਾਡਲ ਇਹਦੇ ਬਾਰੇ ਪਤਾ ਕੁਛ?
ਇਹ ਹੈਗਾ 99 ਮਾਡਲ ਜੀ।
ਅੱਛਾ। ਇਹਦਾ ਨਾਮ ਕੀ ਕਹਿੰਦੇ ਨੇ ਇਹਨੂੰ?
ਵਿਲੀ ਜੀਪੀ, ਆਪਾਂ ਤਾਂ ਦੇਸੀ ਤਾਂ ਲੰਡੀ ਜੀਪੀ ਕਹਿ ਦਿੰਦੇ ਆ।
ਹਾਂ ਹਾਂ ਹਾਂ, ਚੰਡੀਗੜ੍ਹ 'ਚ ਬੜੀ ਚੱਲਦੀ ਹੁੰਦੀ ਸੀ ਅੱਗੇ ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਵਿਆਹ ਸ਼ਾਦੀ ਕਿਸੇ ਦਾ ਇਵੈਂਟ ਹੋਵੇ, ਕਿਸੇ ਨੇ ਗਾਣਾ ਗੂਣਾ ਸ਼ੂਟ ਸ਼ਾਟ ਵਾਲੇ ਆਉਂਦੇ ਰਹਿੰਦੇ ਆ ਜਿਵੇਂ, ਉਹਨਾਂ ਨੂੰ ਰੈਂਟ ਕਰਦੇ ਆ, ਜੇ ਕਿਸੇ ਨੇ ਲੈ ਕੇ ਜਾਣੀ ਹੋਵੇ ਵਿਆਹ ਸ਼ਾਦੀਆਂ ਤੇ ਆ ਜਾਗੋਆਂ ਲਈ ਤੇ ਜੋ ਵੀ ਹੁੰਦਾ ਵਾ।
ਹਾਂ, ਅੱਛਾ, ਠੀਕ ਹੈ। ਓਕੇ ਓਕੇ। ਇੱਕ ਮੈਨੂੰ ਇਹ ਦੱਸੋ, ਜਿਵੇਂ ਹੁਣ ਇਹ ਇੱਥੇ ਜਿਵੇਂ ਹੁਣ ਜੋ ਸੜਕਾਂ ਤੇ ਜੀਪ ਇਹ ਚੱਲਦੀ ਹੈ, ਇਹਦੇ ਕੋਈ ਪ੍ਰੋਬਲਮ ਕਦੇ ਕੋਈ ਇਦਾਂ ਦੀ ਆਉਂਦੀ ਆ?
ਨਹੀਂ ਨਹੀਂ, ਬਿਲਕੁਲ ਨਹੀਂ। ਆਪਣੇ ਸਾਰਾ ਰਜਿਸਟਰਡ ਆ ਇਹ, ਕੋਈ ਪੁਲਿਸ ਵਾਲਾ ਨਹੀਂ ਰੋਕਦਾ, ਜੇ ਰੋਕਦਾ ਵੀ ਆ ਸਾਰੀਆਂ ਚੀਜ਼ਾਂ ਆਪਣੀਆਂ ਪੂਰੀਆਂ ਨੇ।
ਅੱਛਾ, ਓਕੇ ਓਕੇ, ਸਹੀ ਆ।
ਹਾਂਜੀ, ਰੈਡੀ ਟੂ ਗੋ ਆ ਇਹ।
ਓਕੇ, ਇਹਦੇ ਵਿੱਚ ਕੋਈ ਮਤਲਬ ਜਿੱਦਾਂ ਓਪਨ ਆ, ਕੋਈ ਐਡਾ ਇਸ਼ੂ ਨਹੀਂ ਹੁੰਦਾ ਹੈਗਾ ਨਾ?
ਨਹੀਂ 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 ਨਹੀਂ, ਉਹ ਕੁਛ ਨਹੀਂ ਹੈਗਾ, ਇਹ ਵਿੰਟੇਜ 'ਚ ਆ ਜਾਂਦੀ ਆ ਆਪਣੇ।
ਠੀਕ, ਓਕੇ,
ਹਾਂਜੀ।
ਠੀਕ ਆ।
ਤੇ
ਟਰੈਕਟਰਾਂ ਫਿਰ ਖੇਤੀ ਖੂਤੀ ਚੱਲਦੀ ਆ ਪੂਰੀ ਹੈ,
ਖੇਤੀ ਵੀ ਜੇ ਜਾਗੋਆਂ ਜੂਗਾਂ ਤੇ ਅੱਜ ਕੱਲ੍ਹ ਲੈ ਕੇ ਜਾਂਦੇ ਆ ਲੋਕ, ਜਿਵੇਂ ਗਾਣੇ ਗੂਣਿਆਂ 'ਚ ਹੁੰਦੇ ਆ।
ਜਿਵੇਂ ਉਹਦਾ ਟ੍ਰੈਂਡ ਬਣਿਆ ਹੋਇਆ ਰਿਹਾ ਜਾਗੋ ਦਾ ਹਨਾ।
ਹਾਂਜੀ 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 ਹਾਂਜੀ।
ਹਾਂ, ਫਿਰ ਇਹਨਾਂ ਟਰਾਲੀ ਵੀ ਹੁੰਦੀ ਆ?
ਨਹੀਂ, ਟਰਾਲੀ ਹੁੰਦੀ ਆ ਜੀ, ਤੇ ਪਰ ਉਹ ਆਪਣੀ ਨਹੀਂ ਹੈਗੀ, ਤੇ ਆਪਾਂ
ਹਾਂ, ਅੱਛਾ
ਉਹ ਰੈਂਟ ਤੇ ਅੱਡ ਮਿਲ ਜਾਂਦੀ।
ਜੇ ਚਾਹੀਦੀ ਵੀ ਆ ਤਾਂ ਆਪਾਂ ਪ੍ਰੋਵਾਈਡ ਕਰ ਦਿੰਦੇ ਆ। ਉਹ ਸੀਟਾਂ ਵਾਲੀ ਹੁੰਦੀ ਆ, ਜਿਵੇਂ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਪੁਰਾਣਾ ਰਿਵਾਜ ਨਾਨਕਾ ਮੇਲ ਟਰੈਕਟਰ ਦੀ ਆਉਂਦਾ ਢੋਲ ਧਮੱਕੇ ਨਾਲ, ਉਹ ਚੀਜ਼ਾਂ ਕਰਕੇ।
ਅੱਛਾ, ਹਾਂ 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 ਹਾਂ। ਫਿਰ ਇਹਦਾ ਰੈਂਟ ਰੁੰਟ ਕੀ ਚੱਲਦਾ?
ਰੈਂਟ ਦਿਨ ਦੇ ਹਿਸਾਬ ਨਾਲ ਹੀ ਹੁੰਦਾ ਵਾ, ਜਿੰਨੇ ਦਿਨ ਬੰਦਾ ਲੈਂਦਾ ਵਾ, ਜੇ ਵੱਧ ਦਿਨ ਰੱਖਦਾ ਫਿਰ ਉਹੇ ਜਿਹੇ ਹਿਸਾਬ ਨਾਲ ਕਰ ਲਈਦੀ ਆ ਗੱਲਬਾਤ।
ਓਕੇ, ਠੀਕ ਹੈ ਠੀਕ ਹੈ।
ਹਾਂਜੀ।
ਮੈਂ ਸੱਚੀ ਗੱਲ ਆ,
ਮੰਨ ਲਓ ਵੀ ਇੱਕ ਵਿਆਹ ਦਾ ਕਿੰਨਾ ਕੁ ਜਾਗੋ ਦਾ ਖਰਚਾ ਆ ਜਾਂਦਾ, ਮਤਲਬ ਦਿਨ ਤੇ ਰਾਤ ਹੀ ਹੋ ਗਿਆ?
ਜਾਗੋ ਜਿਵੇਂ ਉਰੇ ਜੀ ਵਿਆਹ ਹਫਤਾ ਹਫਤਾ ਚੱਲਦੇ ਨੇ, ਜਿਵੇਂ ਜਾਗੋ,
ਵੱਧ ਲੰਬੇ ਚੱਲਦੇ ਨੇ ਉਰੇ।
ਅੱਛਾ ਜੀ, ਠੀਕ ਹੈ।
ਹਾਂਜੀ, ਜਾਗੋ 4 ਦਿਨ ਪਹਿਲਾਂ ਕਰ ਲੈਂਦੇ ਆ, ਜਾਂ ਇੱਥੇ ਵੀ ਉਹ ਚੀਜ਼ ਨਹੀਂ ਨਾ ਵੀ
ਹਾਂਜੀ ਹਾਂਜੀ।
ਹੂੰ,
ਪਹਿਲਾਂ ਕਰ ਲੈਂਦੇ।
ਹਾਂ, ਉਹਦਾ ਕਿੰਨਾ ਰੈਂਟ ਆਪਾਂ ਕਹਿ ਸਕਦੇ ਹਾਂ, ਆਪਾਂ ਵੀ ਦੱਸ ਸਕਦੇ ਹਾਂ ਆਪਾਂ?
ਜਿਵੇਂ ਗਾਣੇ ਗੂਣੇ ਸ਼ੂਟ ਲਈ $500 ਪਰ ਡੇ ਦਾ ਹੁੰਦਾ ਜੀ।
ਹਾਂ, ਪਰ ਡੇ ਦਾ 500
ਓਕੇ।
ਹਾਂਜੀ ਹਾਂਜੀ ਹਾਂਜੀ
ਰੁਪਇਆ, ਠੀਕ ਹੈ ਜੀ।
ਤੇ ਇੱਕ ਗੱਲ ਹੋਰ ਵੀ ਆ ਮੈਂ ਅੰਕਲ, ਮੈਂ ਖਾਸ ਦੇਖਿਆ, ਮੈਂ ਨਾ ਹਰੇਕ ਜਾਗੋ 'ਚ ਦੇਖੀ ਜਾਂਦਾ ਸੀ ਵੀ ਯਾਰ ਇੱਥੇ ਟਰੈਕਟਰ ਹੀ ਬਹੁਤ ਨੇ, ਹਰੇਕ ਬੰਦਾ ਜਾਗੋ 'ਚ ਟਰੈਕਟਰ ਚੱਕੀ ਫਿਰਦਾ ਸੀ, ਫੋੜ ਨੀਲਾ
ਹਾਂ, ਉਹ ਫਿਰ
ਹਾਂਜੀ ਹਾਂਜੀ
ਵੀ ਹਰੇਕ ਦੇ ਘਰ ਖੜਾ। ਤੇ ਹੁਣ ਪਤਾ ਲੱਗਿਆ ਵੀ ਭਾਈ ਰੈਂਟ ਤੇ ਮਿਲਦੇ ਨੇ।
<laughs> ਵੀ ਇੱਥੇ ਵੀ ਤਾਂ ਰੈਂਟ ਤੇ ਮਿਲਦੇ ਨਾ।
ਹਾਂਜੀ ਹਾਂ ਹਾਂਜੀ
ਇੱਕ ਚਲੋ ਵਧੀਆ ਮੁੰਡਿਆਂ ਨੇ ਕੰਮ ਸ਼ੁਰੂ ਕੀਤਾ
ਤੇ ਹਾਂ ਹਾਂ ਹਾਂ
ਹਾਂਜੀ
ਅੰਕਲ, ਹੱਕ ਨਹੀਂ ਹਨਾ, ਮਿਹਨਤ ਆ,
ਹਾਂ,
ਹਾਂਜੀ ਹਾਂਜੀ
ਵਧੀਆ ਲੱਗਦਾ ਯਾਰ।
ਬਹੁਤ ਵਧੀਆ ਲੱਗਿਆ ਜੀ, ਛੋਟੀ ਉਮਰ ਹੈ ਤੇ ਬਹੁਤ ਵਧੀਆ ਸੋਚ ਹੈ
ਹੂੰ ਹੂੰ ਹੂੰ
ਹਾਂਜੀ।
ਤੇ ਸਾਰਾ ਪਨੀਰੀ ਫੁੱਲ।
ਹੂੰ।
ਸਾਰੇ ਤਰ੍ਹਾਂ ਦੀ ਗੋਭੀ ਵਗੈਰਾ ਵਗੈਰਾ ਸਾਰੀ ਵੀ ਘਰ 'ਚ ਲਾਓ।
ਹਾਂਜੀ, ਪੱਤਾ ਗੋਭੀ, ਗੋਭੀ ਵੈਸੇ ਲੋਕ ਘੱਟ ਲਾਉਂਦੇ ਆ, ਉਹਨਾਂ ਨੂੰ ਐ ਹੁੰਦਾ ਵਾ ਵੀ
ਹਾਂ, ਤਾਜ਼ੀ ਸਬਜ਼ੀ ਖਾਓ, ਬਿਨਾਂ
ਹਾਂ
ਇੱਕ ਫੁੱਲ ਲਾ ਲੈਂਦੇ ਆ, ਜਾਂ ਵੀ ਮਹੀਨੇ 2 ਮਹੀਨੇ ਬਾਅਦ ਇੱਕ ਫੁੱਲ, ਉਹ ਤਾਂ ਇੱਕ ਦਿਨ 'ਚ ਹੀ ਬਣ ਜਾਂਦੀ ਆ, ਬੰਦਾ ਪਾਲਦਾ।
ਬਿਨਾਂ ਰੇਹ ਸਪਰੇ ਤੋਂ ਸਬਜ਼ੀ ਖਾਓ। ਹਾਂ, ਲੈ ਕੇ ਜਾਓ। ਇਹ ਵੀ ਇਹਨਾਂ ਇਹਨਾਂ ਨੇ ਬਾਅਦ 'ਚ ਇਹੀ ਪਨੀਰੀ
ਹਾਂ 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 ਹਾਂ
ਪਰ ਜਿਹੜੇ ਲੋਕ ਲੈ ਕੇ ਜਾਂਦੇ ਆ,
ਇੱਥੇ ਹੀ ਲਾਉਣੀ ਹੈ।
ਹਾਂ।
ਔਰਗੈਨਿਕ ਖਾਣ ਦੇ ਸ਼ੌਕੀਨ ਨੇ ਜਾਂ ਹਨਾ, ਵੀ ਹੁਣ ਜਿਵੇਂ ਸਾਡੀ ਲਾ ਲਓ, ਸਾਡੇ ਘਰ ਦੇ ਨੇ ਵੀ ਉਹ ਜਿਹੜੇ ਵੀ ਔਰਗੈਨਿਕ,
ਅੱਛਾ। ਹਾਂ, ਕਹਿੰਦੇ ਖਾਣੀ ਉਹ ਘਰ ਦੀ ਆ ਯਾਰ।
ਹਾਂ ਹਾਂ, ਵੀ ਰੇਹ ਸਪਰੇ ਤੋਂ ਬਿਨਾਂ ਜਿਹੜੀ
ਹਾਂ, ਘਰ ਦੀ ਉਹ ਖਾਣੀ ਆ ਜਿਹਨੇ
ਹੂੰ
ਸਬਜ਼ੀ ਹੈ,
ਸੋਚ ਹੀ ਲਿਆ। ਹਾਂਜੀ
ਹੂੰ
ਹਾਂ, ਉਹ ਖਾਂਦੇ ਆ ਤੇ ਖਾਣੀ ਚਾਹੀਦੀ ਹੈ।
ਹਾਂਜੀ ਹਾਂਜੀ
ਹੂੰ।
ਚਲੋ ਆਪਣੇ ਸਰੀਰ ਤੋਂ ਵੱਧ ਕੇ ਹੋਰ ਕੁਛ ਨਹੀਂ।
ਬਿਲਕੁਲ।
ਹਾਂਜੀ ਹਾਂਜੀ
ਤੇ
ਅੱਛਾ ਵੀਰੇ, ਮੈਨੂੰ ਇੱਕ ਗੱਲ ਹੋਰ ਦੱਸੋ ਵੀ ਇੱਥੇ ਯਾਰ ਜਿਵੇਂ ਚਲੋ ਆਪਣੇ ਸੰਦ ਵੀ ਖੜੇ ਆ, ਸਬਜ਼ੀ ਭਾਜੀ ਉਧਰ ਹੈਗਾ ਸਾਰਾ ਜਗ੍ਹਾ, ਚੋਰੀ ਚੂਰੀ ਦਾ ਖਤਰਾ ਤਾਂ ਨਹੀਂ ਹੁੰਦਾ?
ਹਾਂਜੀ। ਚੋਰੀ ਦਾ ਹੁੰਦਾ ਬਾਈ, ਜਿਹੜਾ ਮਿੱਥ ਕੇ ਆ ਗਿਆ ਉਹਨੇ ਤਾਂ ਲੈ ਕੇ ਹੀ ਜਾਣਾ ਵਾ, ਚਾਹੇ ਜਿੰਨੇ ਹਾਂ ਜੀ,
ਇੱਥੇ ਤਾਂ ਚੋਰੀਆਂ ਦੀ ਘਟਨਾ ਆਮ ਨੇ। ਹਾਂ।
ਹਾਂਜੀ, ਅੱਛਾ ਜੀ, ਠੀਕ ਠੀਕ।
ਜਿਹੜਾ ਮਿੱਥ ਕੇ ਆ ਗਿਆ ਫਿਰ ਉਹਨੇ ਤਾਂ ਲੈ ਕੇ ਹੀ ਜਾਣਾ ਵਾ ਜੋ।
ਅੱਛਾ।
ਹਾਂ ਜੀ,
ਇਹ ਯਾਰ
ਪਰ ਉਹ ਤੋਂ
ਪਰ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਇਹੋ ਜਿਹਾ ਕੋਈ ਸੀਨ ਤਾਂ ਨਹੀਂ ਹੋਇਆ।
ਫਿਰ ਹਾਂ।
ਹਾਂ ਹਾਂ, ਪਰ
ਤੇ ਪਰ ਵੀ ਜਿਹੜਾ ਹੁਣ ਬੰਦਾ ਮਿੱਥ ਕੇ ਆ ਗਿਆ, ਉਹ ਤਾਂ ਚਾਹੇ ਲੋਕ ਵੀ ਲੱਗਿਆ ਹੋਵੇ, ਵੇਅਰ ਹਾਊਸਾਂ 'ਚ ਇੰਨੀ ਹੁੰਦੀ ਆ, ਘਰਾਂ 'ਚ ਇੰਨੀ ਹੁੰਦੀ ਆ, ਉਹ ਫਿਰ ਉਹ ਤਾਂ ਕੀ ਕਰਨਾ।
ਹੂੰ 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 ਹੂੰ। ਇੱਕ ਬੰਦੇ ਨੂੰ ਫਾਰਮ ਲੱਭਣ ਦੇ ਵਿੱਚ ਹਰੇਕ ਬੰਦੇ ਦਾ ਸ਼ੌਂਕ ਆ, ਕਹਿੰਦਾ ਮੈਂ ਫਾਰਮ 'ਚ ਖੇਤੀ ਕਰਨੀ ਲੈ ਕੇ, ਫਾਰਮ ਫੂਰਮ ਲੱਭਣ ਦੇ ਕਿੰਨਾ ਕੁ ਔਖਾ ਲੱਗਦਾ ਇੱਥੇ ਜੇ?
ਨਹੀਂ, ਮਾਰਕੀਟ ਪਲੇਸ 'ਤੇ ਮਿਲ ਜਾਂਦੀ ਹੈ ਜਗ੍ਹਾ।
ਅੱਛਾ।
ਹਾਂਜੀ, ਤੁਸੀਂ ਸਰਚ ਕਰਿਓ, ਹਾਂਜੀ, ਲੈਂਡ ਫਾਰ ਫਾਰਮਿੰਗ ਲਿਖ ਕੇ, ਰੈਂਟ ਲੀਜ਼ ਹੋ ਜਾਂਦੀ ਹੈ, ਸਾਰਾ ਕੁਛ।
ਓਕੇ। ਠੀਕ ਹੈ। ਹੂੰ ਹੂੰ ਹੂੰ।
ਇੰਨਾ ਔਖਾ ਨਹੀਂ ਹੈਗਾ, ਸੌਖਾ ਹੀ ਆ, ਪਰ ਖੇਤੀ ਔਖੀ ਆ।
ਯਾਰ ਮੈਂ ਜ਼ਮੀਨ ਦੀ ਗੱਲ ਕਰਾਂ, ਖੇਤੀ ਔਖੀ ਕਾਹਤੇ, ਮੈਨੂੰ ਦੱਸੋ ਮਾੜਾ। ਆਪਾਂ ਚੱਲ ਜ਼ਮੀਨ 'ਚ ਚੱਲਦੇ ਹਾਂ, ਇੱਕ ਮਿੰਟ ਬਾਹਰ ਲਾਉਣਾ ਆਪਾਂ ਨੇ, ਬੜਾ ਲੰਬਾ ਨਹੀਂ ਵੀ।
ਹਾਂਜੀ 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 ਹਾਂਜੀ।
ਖੇਤੀ ਔਖੀ ਕਾਹਤੇ ਉਰੇ, ਕੀ ਲੱਗਦਾ, ਕੀ ਕੀ ਕਾਰਨ ਨੇ?
ਖੇਤੀ ਉਰੇ ਇੰਡੀਆ ਵਾਂਗੂ ਉਹ ਨਹੀਂ ਨਾ ਹੈਗੀ, ਇੱਕ ਤਾਂ ਪੱਥਰ ਆ ਜਾਂਦੇ ਆ ਵਿੱਚ, ਮਿੱਟੀ 'ਚ ਪੱਥਰ ਹੁੰਦਾ ਵਾ, ਜਗ੍ਹਾ ਜਗ੍ਹਾ ਦਾ ਫਰਕ ਆ, ਕਈਆਂ ਦੀ ਸਾਫ਼ ਆ।
ਮਿੱਟੀ 'ਚ ਹੈ। ਠੀਕ ਹੈ। ਅੱਛਾ। ਹਾਂ।
ਤੇ ਹੁਣ ਜਿਵੇਂ ਆਹ ਹੈ ਆਪਣੀ ਆਹ, ਹੁਣ ਮੀਂਹ ਪੈ ਗਿਆ ਸਾਰਾ, ਤੁਹਾਨੂੰ ਉੱਪਰ ਆ ਬੱਟੇ ਦੀ ਬਜਰੀ ਉਹ ਦਿਖਣੀ ਆ ਇੱਦਾਂ ਦਾ।
ਹਾਂਜੀ। ਅੱਛਾ।
ਹਾਂ, ਇਹ ਬਹੁਤ ਲੋਕਾਂ ਨੂੰ ਦਿੱਕਤ ਆਉਂਦੀ ਆ। ਕਿਸੇ ਲੋਕਾਂ ਕੋਲ ਇਹ ਨਹੀਂ ਹੈਗਾ ਵੀ ਸਾਰੀਆਂ ਹੀ ਮਾੜੀ ਆ, ਡਿਪੈਂਡ ਕਰਦਾ ਵਾ ਜਗ੍ਹਾ ਜਗ੍ਹਾ ਤੇ।
ਹਾਂ ਹਾਂ ਹਾਂ। ਹੂੰ।
ਹਾਂਜੀ, ਹੁਣ ਬਹੁਤ ਲੋਕ ਨੇ।
ਹਾਂ ਯਾਰ, ਜਮਾਂ ਹੀ ਪੱਥਰ ਹੀ ਪੱਥਰ ਪਿਆ ਯਾਰ ਇਹ ਹੈ।
ਹਾਂਜੀ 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 ਹਾਂਜੀ
ਭਾਈ ਬਹੁਤ ਮਿਹਨਤ ਆ ਔਰ ਇਹ ਕਿਸਾਨੀ ਥੋੜੀ ਹਾਰਡ ਆ ਹਨਾ।
ਹਾਂਜੀ ਹਾਂਜੀ ਹਾਂਜੀ
ਸੱਚੀ ਗੱਲ ਵੀਰੇ, ਆ ਪੱਥਰ 'ਚ ਦਿਖਾ ਦੇ, ਪੱਥਰ ਸਾਰੇ ਭਰੀ ਪਈ ਆ ਹਨਾ।
ਹਾਂਜੀ ਹਾਂਜੀ। ਇਹ ਥੋੜ੍ਹਾ ਜਿਹਾ ਇਹ ਆਪ ਹੀ ਪਹਿਲਾਂ ਇੱਥੇ ਥੋੜ੍ਹਾ ਜਿਹਾ ਜਗ੍ਹਾ ਕਵਰ ਕਰ ਲਈ ਸੀਗੀ, ਤੇ ਉਹ ਫਿਰ ਉਹ ਸਾਰੀ ਇਕੱਠੀ ਕਰਤੀ ਸੀਗੀ ਇੱਥੇ, ਤਾਂ ਵੱਧ ਆ ਉੱਦਾਂ ਜਾਣੀ ਕਿ ਵਿੱਚ ਵੀ ਆਈ ਹੋਈ ਜਾਂਦੇ ਆ।
ਹੂੰ ਹੂੰ। ਠੀਕ ਹੈ। ਵਿੱਚ ਵੀ ਹੋਣਗੇ, ਆਹ ਏਰੀਆ 'ਚ ਵੱਧ ਆ ਬਣੀ ਹਨਾ ਹਨਾ।
ਹਾਂਜੀ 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 ਹਾਂਜੀ। ਇਹ ਜਾਣੀ ਕਿ ਉਰੇ ਪਹਿਲਾਂ ਉਹ ਇਹ ਬਗਲ ਲਿਆ ਸੀਗਾ ਆਪਾਂ ਨੇ ਵੀ ਉਰੇ ਪਾਰਕਿੰਗ ਪੂਰਕਿੰਗ ਵਧੀਆ ਕਰ ਲਾਂਗੇ।
ਹੂੰ। ਪਰ ਪਾਣੀ ਮੀਂਹ ਮੂੰਹ ਦਾ ਹੀ ਆਇਆ ਹੋਇਆ।
ਇਹ ਮੀਂਹ ਦਾ ਹੀ ਸਾਰਾ।
ਤੇ ਕੋਈ ਹੋਰ ਸਾਧਨ ਪਾਣੀ ਦਾ ਮੀਂਹ ਤੋਂ ਬਿਨਾਂ?
ਕਮਾਲ ਏ ਕਰਤੀ। ਅੱਛਾ। ਮੀਂਹ ਤੋਂ ਬਿਨਾਂ ਪਾਣੀ ਸਾਧਨ ਜਿਵੇਂ ਅੰਕਲ ਕੇ
ਪੌਂਡ ਪੌਂਡ ਹੁੰਦੇ ਨੇ ਕਈ ਜ਼ਮੀਨਾਂ ਦੇ ਵਿੱਚ, ਕਈਆਂ ਦੇ ਕਰੀਕ ਨਿਕਲਦੀ ਆ, ਨਹਿਰਾਂ ਨਿਕਲਦੀਆਂ ਨੇ, ਤੇ ਕਾਫੀ ਉਹ ਜਗ੍ਹਾ ਆਪ ਕੁਦਰਤ ਦੇ ਸਿਰ ਤੇ ਆ।
ਜਿਹੜੀ ਹੈ ਮੇਨ ਕੁਦਰਤ ਦੇ ਸਿਰ ਤੇ ਹੀ ਆ ਮੇਨ।
ਹਾਂਜੀ,
ਫਿਰ ਸੰਦ ਸੁੰਦੇ ਵੀ ਉਧਰ ਮੰਗਾਏ ਇੰਡੀਆ ਤੋਂ।
ਇਹ ਇੰਡੀਆ ਤੋਂ ਮੰਗਾਇਆ ਜੀ।
ਇਹ ਵੀ ਦਿਖਾ ਦਈਏ ਹਲ ਸੁਹਾਗੇ ਹੈ ਯਾਰ, ਕਮਾਲ ਦੀ ਗੱਲ, ਤਵੀਆਂ ਪਈਆਂ ਨੇ ਹੈ।
ਹਾਂਜੀ ਹਾਂਜੀ ਹਾਂਜੀ।
ਰੂਟਾਵੀਟਰ ਨਹੀਂ ਹੈਗਾ ਲਿਆ?
ਹੈਗਾ ਜੀ, ਉਹ ਪਿਆ ਉਹ ਅੱਗੇ ਜੀ।
ਕਿੱਥੇ? ਓਕੇ।
ਹਾਂਜੀ, ਉਹ ਬਾਹਰ ਆ।
ਮੈਂ ਰੂਟਾਵੀਟਰ ਤੋਂ ਬਿਨਾਂ ਗੱਲ ਨਹੀਂ ਨਾ ਬਣਦੀ।
ਨਹੀਂ, ਅੱਜ ਆਹ ਲਸਣ ਪੱਟਦੇ ਸੀਗੇ, ਆਹ ਹਲ ਤਾਂ ਅੰਦਰ ਅੰਦਰ ਰੱਖ ਲਈ ਆ।
ਠੀਕ ਹੈ। ਲਸਣ ਆਪਣਾ ਲਾਇਆ ਸੀ?
ਹਾਂਜੀ,
ਕਿੱਥੇ ਪੱਟਿਆ?
ਉਹ ਸੀ ਸਾਹਮਣੇ।
ਉਹ ਉੱਥੇ ਪੱਟੇ ਜੀ।
ਲਸਣ ਵੀ ਦੇਖ ਲਈ ਯਾਰ, ਲਸਣ ਦੀ ਗੱਠੀ ਹੁਣ ਹੋਊ ਵਿੱਚ ਮਾੜਾ ਮੋਟਾ ਜ਼ਮੀਨ ਦੇ
ਹਾਂਜੀ।
ਹਾਂ
ਨਹੀਂ, ਹਜੇ ਆਪਾਂ ਤਾਂ ਜਿਹਨੂੰ ਆਪਾਂ ਗ੍ਰੀਨ ਗਾਰਲਿਕ ਕਹਿ ਦਿੰਦੇ ਆ।
ਹੈਗਾ। ਅੱਛਾ, ਕਿਆ ਬਾਤ ਆ, ਮੁੰਡਾ ਵਧੀਆ ਨੌਲੇਜ ਰੱਖਦਾ ਅੰਕਲ ਨਾ
ਹਾਂ, ਗਿੱਲਾ ਲਸਣ, ਇਹ ਰੈਸਟੋਰੈਂਟਾਂ 'ਤੇ ਯੂਜ਼ ਹੁੰਦਾ। ਹਾਂਜੀ।
ਹਾਂਜੀ ਹਾਂਜੀ, ਫਿਰ ਉਹ ਮਤਲਬ
ਹੈ।
ਕੋਈ ਬੜਾ ਲੰਬਾ ਸਮਾਂ ਨਹੀਂ, 2 ਸਾਲ ਹੋਏ ਕਰਦੇ ਨੂੰ।
ਉਹ ਸਾਨੂੰ 1.5 ਸਾਲ ਹੋ ਗਏ ਜੀ।
ਆ ਦੇਖ ਲੈ ਫਿਰ ਯਾਰ, ਵਧੀਆ ਹੈਂ।
ਹਾਂਜੀ ਹਾਂਜੀ
ਇਹ ਨਾ ਪਸੰਦ ਬਹੁਤ ਹੋ ਜਾਂਦਾ ਹੈ, ਖੇਤੀ ਦਾ ਸਿਸਟਮ ਬਹੁਤ ਵੱਡਾ ਹੋ ਜਾਂਦਾ।
ਹਾਂਜੀ ਹਾਂਜੀ
ਹਾਂ
ਕਿਉਂ ਇੱਥੇ ਪ੍ਰਦੇਸ਼ 'ਚ ਬੈਠੇ ਆ, ਬਾਕੀ ਇੱਥੇ ਕਿਹੜਾ ਕੋਈ ਮੰਗਵਾਂ ਦੇ ਦੂਗਾ,
ਹਾਂਜੀ
ਹਾਂ,
ਹਰ ਚੀਜ਼ ਤਾਂ ਫਿਰ ਆਪਣੀ ਬਣਾਉਣੀ ਪੈਣੀ ਹੈ।
ਬਿਲਕੁਲ।
ਆਪਣੀ ਲੈਣੀ ਪੈਣੀ ਆ।
ਨਹੀਂ ਨਹੀਂ, ਬਿਲਕੁਲ ਹੀ ਬਿਲਕੁਲ।
ਕਿਆ ਬਾਤ ਹੈ।
ਨਹੀਂ, ਉੱਦਾਂ ਰੈਂਟ 'ਤੇ ਹੀ ਮਿਲ ਜਾਂਦੀਆਂ ਨੇ ਚੀਜ਼ਾਂ, ਜਿਵੇਂ ਸਾਡਾ ਤਾਂ ਲਾ ਬਾਹਰ ਇਹ।
ਅੱਛਾ, ਪਰ ਉਹ ਗੱਲ ਤਾਂ ਨਹੀਂ ਹੈਗੀ ਬਾਈ ਤੇਰੀ ਟਰਾਲੀ ਲੈ ਕੇ ਜਾਣੀ, ਤੇਰਾ ਟਰੈਕਟਰ ਲੈ ਕੇ
ਟਰਾਲੀ ਲੈ
ਹਾਂ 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 ਹਾਂ
ਜਾਣਾ।
ਕੇ ਜਾਣੀ ਚਾਚੇ ਤਾਏ ਦੀ ਆ,
ਹਾਂ।
ਹਾਂ
ਮਿਲ ਜੂ, ਉਹ ਚੀਜ਼ ਨਹੀਂ ਹੈਗੀ।
ਨਹੀਂ, ਉਹ ਗੱਲ ਤਾਂ ਨਹੀਂ ਹੈਗੀ, ਉਹ ਗੱਲ ਤਾਂ ਹੈ ਨਹੀਂ ਗੀ, ਉਹੀ ਚੀਜ਼ ਆ
ਆ ਯਾਰ ਬੜੀ ਘੈਂਟ ਬਾਈ ਪਈ ਆ ਜ਼ਮੀਨ ਸਾਰੀ ਉਹ ਹੈ।
ਉਹ। ਹਾਂਜੀ, ਉਧਰ ਉਹ ਸੋਇਆਬੀਨ ਬੀਜੀ ਹੋਈ ਆ, ਸੋਇਆਬੀਨ ਹੈ ਜੀ ਉਹ।
ਮੱਕੀ ਮੱਕੀ ਚੱਲੂ ਮੱਕੀ। ਅੱਛਾ, ਸੋਇਆਬੀਨ ਉੱਗ ਗਈ ਆ।
ਹਾਂਜੀ ਹਾਂਜੀ ਹਾਂਜੀ। ਆਹ ਆਪਣਾ ਲਸਣ ਲਾਇਆ ਸੀਗਾ, ਇਹ ਥੋੜ੍ਹਾ ਜਿਹਾ ਗੱਠਾਂ ਵਾਲਾ ਰੱਖ ਲਿਆ, ਥੋੜ੍ਹਾ ਜਿਹਾ ਗਿੱਲਾ, ਜਿਵੇਂ ਰੈਸਟੋਰੈਂਟ ਵਾਲੇ ਲੈ ਜਾਂਦੇ ਆ ਜਾਂ ਹਰਾ ਲਸਣ ਜਿਵੇਂ ਆਪਾਂ ਦੇਸੀ 'ਚ ਭੂਕਾਂ ਵਾਲਾ ਕਹਿ ਦਿੰਦੇ ਆ, ਉਹ ਚੀਜ਼।
ਠੀਕ ਹੈ। ਹਰੀ ਲੈਂਦੇ ਨੇ ਇਹ? ਹਾਂ ਹਾਂ ਹਾਂ, ਓਕੇ ਓਕੇ
ਹਾਂਜੀ ਹਾਂਜੀ ਹਾਂ ਹਾਂਜੀ
ਇਹ ਵਰਤਦੇ ਨੇ ਜ਼ਿਆਦਾ, ਜਿਵੇਂ ਆਪਾਂ ਹਰਾ ਗੰਢਾ ਵਰਤਦੇ ਹਾਂ,
ਓਕੇ।
ਹਾਂਜੀ ਹਾਂਜੀ
ਪੱਟਿਆ ਜਾਊ ਪੀਸ ਕੋਈ ਹੈਗਾ ਕੀ ਵੀਰੇ, ਮਾੜਾ ਦਿਖਾਈ।
ਹਾਂਜੀ ਹਾਂ, ਪੱਟਿਆ ਜਾਊਗਾ। ਹਾਂਜੀ, ਇਹ ਆਪਣਾ ਬੀਜਿਆ ਹੋਇਆ ਵਾ ਵੈਸੇ। ਆਹ ਜਿਵੇਂ ਆਹ ਵੱਟ ਇਹਨੂੰ ਕੱਟ ਕੱਟ ਕੇ ਉਵੇਂ।
ਅੱਛਾ, ਇਹ ਖਾਣ ਨੂੰ, ਠੀਕ ਹੈ ਠੀਕ ਹੈ ਠੀਕ ਆ।
ਕੱਟ ਕੇ ਇਹਦੀ ਗ੍ਰੇਵੀ ਬਣਾਉਣ ਵਾਸਤੇ ਇਹ
ਹਾਂਜੀ ਹਾਂਜੀ
ਗੁੱਡ ਗੁੱਡ ਗੁੱਡ।
ਮਤਲਬ ਹਰੇ ਦੀ।
ਅੱਛਾ ਅੱਛਾ, ਇਹ ਵੀ ਆਪਣੇ ਹੁਣ ਇਹ ਇੰਨਾ ਆਪਾਂ ਹਰਾ ਹੀ ਪੱਟਤਾ ਸਾਰਾ ਹੈ।
ਹਾਂਜੀ
ਲੈ ਵੀ ਜਿਵੇਂ ਇੱਕ ਨਾ ਮੈਂ ਅਨਮੋਲ ਕਵਾਤਰੇ ਦਾ ਪੋਡਕਾਸਟ ਦੇਖਿਆ, ਐਲੀ ਮੰਗਟ ਬਾਈ ਕਹਿ ਰਿਹਾ ਵੀ ਟੋਰਾਂਟੋ 'ਚ ਖੇਤੀ ਨਹੀਂ ਹੁੰਦੀ, ਪਰ ਪੰਜਾਬੀ ਤਾਂ ਰਿਸਰਚਰ ਨੇ ਫਿਰ ਕੱਢ ਦਿੰਦੇ ਨੇ।
ਹਾਂ ਉਹ
ਆ ਵੀਰੇ ਨੇ ਦੱਸਿਆ ਮੈਨੂੰ ਵੀ ਸਨੋ ਦੇ ਥੱਲੇ ਰਿਹਾ ਲਸਣ ਕਿੰਨਾ ਚਿਰ, ਤੇ ਖੇਤੀ ਹੁੰਦੀ ਆ, ਕਿਤੇ ਕਿਤੇ ਨਹੀਂ ਹੁੰਦੀ, ਕੋਈ ਮੌਸਮ ਹੁੰਦਾ, ਪਰ ਖੇਤੀ ਹੁੰਦੀ ਆ, ਹਨਾ।
ਹਾਂਜੀ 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 ਹਾਂਜੀ।
ਇਹਦੇ ਬਾਰੇ ਦੱਸੋ, ਲਸਣ ਕਿਵੇਂ ਕਹਿੰਦੇ ਤੁਸੀਂ, ਮੈਨੂੰ ਦੁਬਾਰਾ ਗੱਲ ਕਰੇ ਆਪਾਂ।
ਲਸਣ ਆਪਾਂ ਨਵੰਬਰ 'ਚ ਲਾ ਦਿੰਦੇ ਹਾਂ ਜੀ, ਅਤੇ 6 ਨਵੰਬਰ ਤੱਕ, ਨਵੰਬਰ ਦੇ ਪਹਿਲੇ ਹਫ਼ਤੇ ਤੱਕ ਬੀਜਣਾ ਹੁੰਦਾ।
ਹਾਂ ਠੀਕ ਹੈ,
ਉਸ ਤੋਂ ਬਾਅਦ ਥੋੜ੍ਹਾ ਜਿਹਾ ਮਾਈਨਸ 'ਚ ਚਲੇ ਜਾਂਦਾ ਟੈਂਪਰੇਚਰ, ਮਿੱਟੀ ਵੀ ਜੰਮਣ ਲੱਗ ਜਾਂਦੀ ਆ।
ਓਕੇ।
ਇਹ ਯਾਨੀ ਕਿ ਥੱਲੇ ਹੀ ਰਹਿੰਦਾ ਵਾ ਅਤੇ ਬਾਅਦ 'ਚ ਸਨੋ ਦੇ ਨੀਚੇ ਹੀ ਰਹਿਣਾ।
ਸਨੋ ਦੇ ਨੀਚੇ ਇੰਨੀ ਨਹੀਂ ਸਨੋ ਹੁੰਦੀ ਹੋਣੀ ਵੱਧ ਤੋਂ ਵੱਧ ਆਰਾਮ ਨਾਲ, ਹਨਾ।
ਹਾਂਜੀ ਹਾਂ, ਵੱਧ ਤੋਂ ਵੱਧ। ਹਾਂਜੀ, ਐਤਕੀ ਜਿਵੇਂ ਸਨੋਆਂ ਵੱਧ ਪਈਆਂ ਨੇ, ਕੋਈ ਉਹ ਨਹੀਂ ਆ, ਤੁਹਾਡੇ ਮੂਹਰੇ ਹੀ ਆ।
ਅੱਛਾ, ਹਾਂ,
ਆਹ ਹੁਣ ਆਪਾਂ ਪੱਟਿਆ ਵਾ, ਇਹ ਉਦੋਂ ਦਾ ਹੀ ਬੀਜਿਆ ਹੈ।
ਕਮਾਲ ਦੀ ਗੱਲ ਆ, ਦੇਖ ਲੈ ਕੁਦਰਤ ਦੀ ਖੇਡ ਵੀ ਆਪਣੇ ਆਪ ਉੱਗ ਆਉਂਦਾ, ਹਨਾ।
ਇਹ
ਹਾਂਜੀ ਹਾਂਜੀ।
ਇੰਨੀ ਨਹੀਂ ਸਨੋ ਅੰਕਲ ਜਿਹੜਾ ਪੈ
ਆਪੇ ਬਾਅਦ।
ਕਣਕ ਵੀ ਇੱਥੇ ਇੱਦਾਂ ਹੀ ਹੈ ਜੀ,
ਜਾਂਦੀ ਆ ਤਕਰੀਬਨ।
ਹਾਂ ਹਾਂ ਹਾਂ,
ਕਣਕ ਵੀ ਸਨੋ ਤੋਂ ਪਹਿਲਾਂ ਹੀ ਬੀਜਦੇ ਆ ਸਾਰੇ।
ਓਕੇ।
ਹਾਂਜੀ ਹਾਂਜੀ,
ਕਣਕ ਵੀ ਹੁੰਦੀ ਹੈ, ਕਣਕ ਸਨੋ ਮਤਲਬ ਪੈ ਜਾਂਦੀ ਆ, ਫਿਰ ਉਹ ਬੂਝੇ ਮਾਰ ਕੇ ਫਿਰ ਦੁਬਾਰਾ ਮਤਲਬ ਹੋ ਜਾਂਦੀ
ਕਮਾਲ
ਨਿਕਲ ਆਉਂਦੀ ਆ।
ਹੈ।
ਹਾਂਜੀ
ਠੀਕ ਹੈ ਠੀਕ।
ਦੀ ਗੱਲ ਹੈ।
ਹਾਂਜੀ ਹਾਂਜੀ। ਅਤੇ
ਇਹ ਲਸਣ ਆਮ ਕੀ ਰੇਟ ਵਿਕਦਾ ਵੀਰੇ ਇੱਥੇ ਆਪਣਾ ਫਿਰ?
ਇਹ ਜੀ ਆਮ ਤਾਂ ਜਿਵੇਂ ਹੁਣ ਸੀਜ਼ਨ ਵੇਲੇ ਜਾ ਕੇ ਜ਼ਿਆਦਾ ਲੋੜ ਪੈਂਦੀ ਹੁੰਦੀ ਹੈ ਬੀਜ ਦੀ।
ਅੱਛਾ,
ਬੀਜ ਦਾ ਕੋਈ $7 ਪਾਉਂਡ ਦੇ ਦਿੰਦਾ, ਕੋਈ ਦੇਣ ਨੂੰ 10 ਵੀ ਦੇਈ ਜਾਂਦਾ, ਜਿਨ੍ਹਾਂ ਦਾ ਜਾਂਦਾ 15 ਵੀ ਜਾਈ ਜਾਂਦਾ।
ਓਕੇ, ਠੀਕ ਹੈ।
ਹਾਂਜੀ, ਉਹ ਬੰਦੇ 'ਤੇ ਆ, ਆਮ ਪੱਕਾ ਰੇਟ ਕੋਈ ਨਹੀਂ।
ਆਹ ਤੁਸੀਂ ਹਰਾ ਹੁਣ ਕੀ ਰੇਟ ਪਿਆ?
ਤੁਹਾਡਾ ਕਿਵੇਂ ਇੰਟਰਸਟ ਪੈਦਾ ਹੋਇਆ ਵੀ ਮਤਲਬ ਇੱਕ ਗੱਲ ਆ, ਮੈਂ ਮੰਨਦਾ ਉੱਧਰ ਆਪਾਂ ਖੇਤੀ ਕਰਦੇ ਸੀ, ਪਰ ਇੱਥੇ ਆ ਕੇ ਖੇਤੀ ਕਰਨੀ, ਲੀਜ਼ ਤੇ ਜ਼ਮੀਨ ਲੈਣੀ, ਵੱਖਰਾ ਕਨਸੈਪਟ ਆ, ਔਕੜਾਂ ਬਹੁਤ
ਹਾਂਜੀ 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 ਹਾਂਜੀ
ਬਹੁਤ ਵੱਡੀ ਮਿਹਨਤ।
ਆਉਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਨੌਜਵਾਨ ਹੋ, ਦੋ ਮੁੰਡੇ ਹੋ ਯਾਰ, ਤੁਸੀਂ ਕਿਵੇਂ ਮਤਲਬ ਸੋਚਿਆ ਵੀ ਖੇਤੀ ਓ ਕਰਨੀ ਯਾਰ?
ਖੇਤੀ ਦਾ ਸ਼ੌਂਕ ਤਾਂ ਉੱਦਾਂ ਹੀ ਸੀਗਾ ਵੀ ਕੁਛ ਨਾ ਕੁਛ ਕਰੀਏ, ਆਪਣਾ ਕਰੀਏ, ਕੁਛ ਹਟ ਕੇ ਕਰੀਏ।
ਹਾਂ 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 ਹਾਂ।
ਜਦ ਅਸੀਂ ਕੈਨੇਡਾ ਆਏ ਸੀਗੇ, ਉਰੇ ਬਰੈਂਪਟਨ ਹੀ ਆਏ ਸੀਗੇ ਉਰੇ, ਅਤੇ ਅਸੀਂ ਵੀ ਐਂ ਪਨੀਰੀ ਜਿਵੇਂ ਅੱਜ ਵੇਚਦੇ ਹਾਂ, ਅਸੀਂ ਵੀ ਕਿਤੋਂ ਲੈ ਕੇ ਆਏ ਸੀਗੇ। ਜਦ ਘਰਾਂ 'ਚ ਲਈ ਉਦੋਂ ਖੁਸ਼ੀ ਬਹੁਤ ਹੁੰਦੀ ਸੀ।
ਅੱਛਾ,
ਕੋਈ ਜਦ ਜਿਵੇਂ ਅਸੀਂ ਘਰਾਂ 'ਚ ਜਿਹੜੇ ਬੂਟੇ ਲਾਏ ਸੀ ਜਦੋਂ ਹੁੰਦੇ, ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਬੰਦੇ ਦੀ।
ਓਕੇ, ਹਾਂ
ਬੰਦਾ ਕੰਮ ਤੋਂ ਬਾਅਦ 'ਚ ਆਉਂਦਾ ਵਾ, ਪਹਿਲਾਂ ਜਾ ਕੇ ਬੂਟੇ ਦੇਖਦਾ ਵਾ ਵੀ ਹਾਂ ਵੀ ਬੀਜਿਆ ਸੀ ਵੀ ਖੜਾ ਕਿਵੇਂ ਆ ਕਿਵੇਂ ਨਹੀਂ, ਹੈ ਨਾ।
ਹਾਂ, ਚੈੱਕ ਕਰਦਾ ਵੀ ਜਿਹੜਾ ਬੀਜਿਆ ਦੀ ਖੜਾ ਕਿਵੇਂ ਆ, ਠੀਕ ਹੈ ਕਿ ਨਹੀਂ।
ਉਹ ਚੀਜ਼ਾਂ ਕਰਕੇ ਅਤੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਵੱਡੀ ਮਾਤਰਾ 'ਚ ਕੀਤੀ ਜਾਵੇ।
ਹੂੰ ਹੂੰ ਹੂੰ।
ਅਤੇ ਫਿਰ ਅਸੀਂ ਕਰਦੇ ਕਰਾਉਂਦੇ ਕੁਦਰਤੀ ਸਾਡੇ ਰਿਸ਼ਤੇਦਾਰੀ ਨੇ, ਸਾਡੇ ਬਹੁਤ ਕਲੋਜ਼ ਨੇ, ਅਤੇ ਉਹਨਾਂ ਦੀ ਜ਼ਮੀਨ ਉਰੇ, ਉਹਨਾਂ ਦੇ ਆਹ ਸਾਰੀ ਜ਼ਮੀਨ ਉਹਨਾਂ ਦੀ ਹੈ, 44 ਏਕੜ ਆ ਇਹ ਚੰਗੇਜ਼ੀ 'ਤੇ।
ਅੱਛਾ। 44 ਏਕੜ, ਠੀਕ ਹੈ।
ਹਾਂਜੀ। ਅਤੇ ਉਹਨਾਂ ਨੇ ਸਾਨੂੰ ਮੌਕਾ ਦਿੱਤਾ।
ਉਹ ਆਪ ਕਰਦੇ ਖੇਤੀ?
ਨਹੀਂ, ਉਹ ਆਪ ਨਹੀਂ ਕਰਦੇ, ਉਹਨਾਂ ਦੇ ਪਲਾਜ਼ੇ ਨੇ ਜੀ ਵੱਡੇ, ਹਾਂ, ਗੋਲਡਨ ਗੇਟ ਪਲਾਜ਼ੇ।
ਓਕੇ, ਠੀਕ ਹੈ। ਓਕੇ।
ਅਤੇ ਉਹ ਉਹਨਾਂ ਨਾਲ ਪਿਆਰ ਹੀ ਬਹੁਤ ਆ, ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰ ਲਓ। ਉਹਨਾਂ ਨੇ ਸਾਨੂੰ ਮੌਕਾ ਦਿੱਤਾ ਵੀ ਤੁਸੀਂ ਕਰੋ।
ਹੂੰ, ਸਹੀ ਆ। ਹੂੰ ਹੂੰ
ਅਤੇ ਫਿਰ ਹੌਲੀ ਹੌਲੀ ਵੱਧਦਾ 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 ਕੰਮ ਵਧ ਹੀ ਗਿਆ।
ਹੂੰ ਹੂੰ।
ਪਰ ਇੰਨਾ ਸੋਚਿਆ ਨਹੀਂ ਸੀਗਾ ਵੀ ਐਡੇ ਵੱਡੇ ਪੱਧਰ 'ਤੇ ਜਾਵਾਂਗੇ, ਪਰ ਹੌਲੀ
ਹਾਂ ਹਾਂ ਹਾਂ
ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਸਦਕਾ ਸਾਰਾ ਕੁਝ ਹੋ ਗਿਆ।
ਹੌਲੀ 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 ਹੌਲੀ, ਹਾਂਜੀ, ਅਤੇ ਇੱਧਰ ਨੂੰ ਕਰਿਆ। ਅਤੇ ਜਿਹੜਾ ਮੇਰਾ ਕਜ਼ਨ ਆ, ਉਹ BSc agriculture ਆ, ਉਹਨੂੰ ਵੀ ਨੌਲੇਜ ਬਹੁਤ ਆ।
ਹਾਂ, ਉਹਨੂੰ ਨੌਲੇਜ ਮੁੰਡੇ ਨੂੰ ਵੱਧ ਆ।
ਹਾਂਜੀ ਹਾਂਜੀ
ਨੌਲੇਜ ਉਹਨੂੰ ਪਤਾ ਨੌਲੇਜ
ਉਹ ਕੈਮਰੇ ਮੂਹਰੇ ਨਹੀਂ ਭਾਈ ਸਾਡਾ ਬਾਈ ਆਇਆ, ਪਰ ਉਹ ਨੌਲੇਜ ਵੱਧ ਰੱਖੀ ਬੈਠਾ ਹਨਾ, ਤੇ ਸਭ ਤੋਂ ਸ਼ਾਇਦ ਕਮੀਆਂ ਕੁਛ ਰਹਿ ਜਾਣ ਹਨਾ।
ਹਾਂਜੀ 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 ਹਾਂਜੀ।
ਤੇ ਇੱਕ ਉਹ ਤਾਂ ਨਹੀਂ ਹੋਰ ਉਰੇ ਤਾਂ ਨਹੀਂ ਹੁੰਦਾ ਵੀ ਰਾਤ ਨੂੰ ਬੈਟਰੀ ਮੂਟਰੀ ਮਾਰ ਕੇ ਜਾ ਕੇ ਦੇਖਣਾ ਵੀ ਉਹ ਨੱਕਾਂ ਨੂੰ ਕਰਾਉਣਾ, ਉਹ ਕੰਮ ਤਾਂ ਹੈ ਨਹੀਂ ਚੱਕਿਆ ਗਿਆ।
ਨੱਕੇ ਵਾਲਾ ਤਾਂ, ਪਾਣੀ ਵਾਲਾ ਤਾਂ ਹੈ ਨਹੀਂ ਬਾਈ।
ਉਹ ਤਾਂ ਹੈ ਹੀ ਨਹੀਂ ਸਿੱਧਾ, ਉਹ ਤਾਂ ਹੀ ਇਹ ਤਾਂ
ਪਾਣੀ ਵਾਲਾ ਸਿਸਟਮ ਨਹੀਂ ਹੈਗਾ, ਪਰ ਰਾਤ ਨੂੰ ਗੇੜਾ
ਹਾਂਜੀ ਹਾਂਜੀ।
ਰਾਜਸਥਾਨ ਦੇ ਟਿੱਬਿਆਂ ਵਾਲੀ ਗੱਲ ਹੈ।
ਗੂੜਾ ਮਾਰਨਾ ਪੈਣ ਲੋੜ ਪੈਂਦੀ ਹੈ ਨਹੀਂ?
ਨਹੀਂ, ਲੋੜ ਜਿਵੇਂ ਹੁਣ ਮੀਂਹ ਹੋਣਾ, ਪਿੱਛੇ 2 ਹਫ਼ਤੇ ਮੀਂਹ ਪੈਂਦਾ ਹੀ ਰਿਹਾ ਵਾ, ਅਤੇ ਅਸੀਂ ਫਲੋ ਹੀ ਇੱਦਾਂ ਦਾ ਬਣਾਇਆ ਹੋਇਆ ਵਾ ਵੀ ਪਾਣੀ ਸਾਰਾ ਆਪ ਹੀ ਨੁੱਚੜ ਜਾਂਦਾ
ਹੂੰ।
ਮੈਂ
ਵਾ।
ਇਹਨਾਂ ਤੋਂ ਲਵਾਂਗੇ ਆਪਾਂ ਰਿਵਿਊ, ਜਿਵੇਂ ਆਪਾਂ ਅੱਗੇ ਵੀ ਲੈਂਦੇ ਹਾਂ ਵੀ ਕੈਨੇਡਾ ਕਿਵੇਂ ਲੱਗਿਆ ਤੇ ਕੈਨੇਡਾ ਦੇ ਵਿੱਚ ਅੱਜ ਤੱਕ ਸੁੱਖ ਨਾਲ ਆਏ ਫਾਰਮ 'ਚ ਗਏ ਆਪਾਂ ਹਨਾ, ਵੀ ਜਿੱਥੇ ਸਾਡੀਆਂ Roots ਨੇ ਹਨਾ ਪੰਜਾਬ 'ਚ, ਉੱਧਰੋਂ ਉਹ ਚੀਜ਼ਾਂ ਦੇਖਣ ਆਏ ਆ। ਅੰਕਲ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ? ਜੀਪ ਚੂਪ ਪਿੱਛੇ ਖੜੀ ਆ ਘੈਂਟ ਜੀ, ਇੱਧਰ ਟਰੈਕਟਰ ਖੜਾ, ਉੱਧਰ ਸਬਜ਼ੀ ਭਾਜੀ ਬੀਜੀ ਹੋਈ ਆ।
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਹੈ ਜੀ ਇਹਨਾਂ ਦੀ।
ਹੂੰ
ਅਤੇ ਇੰਡੀਆ ਤੋਂ ਆ ਕੇ ਇਹਨਾਂ ਨੇ ਮਤਲਬ ਚੁਣਿਆ ਇਹ ਅਤੇ ਆਪਣਾ ਇੰਡੀਆ ਤੋਂ ਟਰੈਕਟਰ ਲਏ ਆ, ਜੀਪ ਲਏ ਆਪਣੇ ਸ਼ੌਂਕ ਦੇ ਲਈ।
ਹੂੰ ਹੂੰ
ਅਤੇ ਇਹਨਾਂ ਨੇ ਮਤਲਬ ਪਨੀਰੀ ਦਾ ਕੰਮ ਚਲਾਇਆ।
ਹੂੰ ਹੂੰ
ਬਹੁਤ ਮਤਲਬ ਬਹੁਤ ਹੀ ਵਧੀਆ ਇਹ ਕੰਮ ਹੁੰਦਾ ਸਾਰਾ। ਜਿਵੇਂ ਆਪਾਂ ਇੱਕ ਪਨੀਰੀ ਲਾ ਲਈ ਅਤੇ ਅੱਗੇ ਸੇਲ ਕਰਤੀ।
ਹੂੰ ਹੂੰ
ਇੱਕ ਪਨੀਰੀ ਲਾ ਕੇ ਆਪਾਂ ਖੇਤ ਦੇ ਵਿੱਚ ਉਗਾਉਣੇ ਆ, ਉਹਦੇ 'ਚ ਬੈਨੀਫਿਟ ਘੱਟ ਮਿਲਦਾ, ਇਹਦੇ 'ਚ ਬੈਨੀਫਿਟ ਬਹੁਤ ਜ਼ਿਆਦਾ ਹੈ।
ਹੂੰ ਹੂੰ। ਤੇ ਇੱਕ ਗੱਲ ਹੋਰ ਖਾਸ ਦੇਖੀ ਹੈ ਵੀ ਜਿਵੇਂ ਮਿੱਟੀ ਦੀ ਹਾਰਡ ਲੱਗੀ ਤੁਹਾਨੂੰ ਹੈ ਕਿ ਨਹੀਂ ਕਿੱਦਾਂ?
ਹਾਂ, ਮਿੱਟੀ ਜਿਵੇਂ ਥੋੜ੍ਹੀ ਸਖਤ ਹੈ ਇੱਥੋਂ, ਮਤਲਬ ਇਹ ਦੇਖਿਆ ਜਾਊਗਾ ਜਿਵੇਂ ਜਿਵੇਂ ਕੋਈ ਵਿਚਰਦਾ ਹੈ, ਕੋਈ ਇਸਦਾ ਤਜਰਬਾ ਹੋਊਗਾ ਅਤੇ ਤਜਰਬੇ ਦੇ ਅਧੀਨ ਹੀ ਮਤਲਬ ਮਿੱਟੀ ਦੀ ਮਤਲਬ ਜਾਂਚ ਪਹਿਚਾਣ ਕਰ ਸਕਦੇ ਆ।
ਹੂੰ ਹੂੰ ਹੂੰ। ਇੱਕ ਮੈਨੂੰ ਇੱਕ ਗੱਲ ਦੱਸੋ, ਜਿਵੇਂ ਮੰਨ ਕੇ ਚਲੋ ਤੁਸੀਂ ਪੰਜਾਬ ਸੀਗੇ ਹਨਾ, ਤੁਸੀਂ ਕੈਨੇਡਾ ਆਉਣਾ ਸੀਗਾ ਹਨਾ, ਖਾਸ ਕਰਕੇ ਬਰੈਂਪਟਨ ਆਉਣਾ ਸੀ, ਤੁਹਾਡੇ ਦਿਮਾਗ ਦੇ ਵਿੱਚ ਕੀ ਲੱਗਦਾ ਸੀ ਵੀ ਉੱਥੇ ਜਾ ਕੇ ਕਿਵੇਂ ਦਾ ਮਾਹੌਲ ਹੋਊਗਾ, ਉਦਾਂ ਦਾ ਹੀ ਤੁਹਾਨੂੰ ਨਿਕਲਿਆ ਜਾਂ ਕੁਝ ਡਿਫਰੈਂਟ ਹੋਇਆ?
ਜੀ ਜੀ। ਹਾਂ, ਇੱਦਾਂ ਫਿਰ ਜਿਵੇਂ ਮਤਲਬ ਮੋਬਾਇਲ ਦੇ ਉੱਤੇ ਦੇਖਦੇ ਸੀ, ਸੁਣਦੇ ਸੀ, ਤਾਂ ਮਤਲਬ ਇਹ ਚੀਜ਼ ਮਤਲਬ ਆ ਕੇ ਦੇਖੀ, ਰੀਅਲ ਦੇਖੀ, ਤਾਂ ਫਿਰ ਪਤਾ ਚੱਲਿਆ ਵੀ ਵਾਕਈ ਹੀ ਮਤਲਬ ਸੱਚਾਈ ਹੈ, ਹਰਿਆਲੀ ਹੈ ਅਤੇ ਸਾਫ਼ ਸੁਥਰਾ ਹੈ ਅਤੇ ਕੰਮ ਕਰਨ ਵਾਲਿਆਂ ਵਾਸਤੇ ਬਹੁਤ ਵਧੀਆ।
ਹਾਂ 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 ਹਾਂ।
ਅਤੇ ਆਪਣਾ ਕੰਮ ਕਰੋ, ਬਹੁਤ ਵਧੀਆ, ਠੀਕ ਹੈ।
ਹੂੰ।
ਹੁਣ ਜੇ ਮੈਂ ਬਾਈ ਹੁਣੀ ਨਾਲ ਬੈਠੇ ਆ ਹਨਾ, ਦੇਖ ਲਓ ਪੰਜਾਬ ਤੋਂ ਬਾਈ ਹੁਣੀ ਚੱਲ ਕੇ ਆਏ ਤੇ ਉਹੀ ਚੀਜ਼ ਇੱਥੇ ਆ ਕੇ ਲਾਗੂ ਕੀਤੀ, ਖੇਤੀ ਕੀਤੀ ਹਨਾ, ਨਾਲ ਪਨੀਰੀ ਵੇਚ ਰਹੇ ਨੇ, ਦੇਖ ਲਓ ਮਿਹਨਤ ਕਰ ਰਹੇ ਨੇ ਹਨਾ, ਤੇ ਵਧੀਆ ਗੱਲ ਹੈ ਇਹ।
ਹਾਂ, ਮਿਹਨਤ ਕਰ ਰਹੇ। ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਆਪਣੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਹੈਗੀ ਹੈ।
ਹੂੰ
ਉੱਥੋਂ ਇਹ ਸਿੱਖ ਕੇ ਆਏ, ਇਹਨਾਂ ਨੇ ਆਈਡੀਆ ਲਿਆ, ਇੱਥੇ ਆ ਕੇ ਆਪਦਾ ਸਾਰਾ ਮਤਲਬ ਸੰਦ, ਟਰੈਕਟਰ, ਜੀਪ ਔਰ ਖੇਤ ਲਏ, ਖੇਤਾਂ ਦੇ ਵਿੱਚ ਮਤਲਬ ਬਣਾਇਆ ਆਪਦਾ, ਪਨੀਰੀ ਉਗਾਈ।
ਹੂੰ ਹੂੰ ਹੂੰ
ਹੁਣ ਇਹ ਪਨੀਰੀ ਵੇਚ ਵੀ ਰਹੇ ਆ ਅਤੇ ਪਨੀਰੀ ਆਪਦੀ ਖੇਤਾਂ ਦੇ ਵਿੱਚ ਵੀ ਲਾ ਕੇ ਉਹਦਾ ਸਬਜ਼ੀ ਦਾ ਲਾਭ ਖੱਟਣਗੇ ਅਤੇ ਇਹ ਬਹੁਤ ਵਧੀਆ ਲੱਗਿਆ।
ਹੂੰ ਹੂੰ। ਠੀਕ ਆ ਜੀ, ਵੀਰੇ ਉਹਨਾਂ ਦੀ ਇੱਕ ਵੀਡੀਓ ਆਪਾਂ ਹੋਰ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕਿੱਦਾਂ ਵੀਰੇ ਉਹਨਾਂ ਨੇ ਫਾਰਮ ਲਿਆ, ਇਹ ਕੀ ਇੱਥੇ ਕਰ ਰਹੇ ਨੇ। ਜਿਹੜੇ ਸਾਡੇ ਪੰਜਾਬ ਦੇ ਵਿੱਚੋਂ ਚੱਲ ਕੇ ਇੱਥੇ ਬਰੈਂਪਟਨ ਦੇ ਵਿੱਚ ਆਪਣੇ ਪੰਜਾਬੀ ਹੈਗੇ ਆ ਮੋਸਟਲੀ ਹਨਾ, ਵੀ ਉਹਨਾਂ ਨੇ ਜੇ ਕੋਈ ਪਨੀਰੀ ਲੈਣੀ ਆ, ਸਬਜ਼ੀ ਲੈਣੀ ਆ, ਉਹ ਕਿੱਦਾਂ ਇੱਥੇ ਤੁਸੀਂ ਲੈ ਸਕਦੇ ਹੋ ਤਾਜ਼ੀ, ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਜੇ ਆਪਾਂ ਬਾਹਰੋਂ ਸਬਜ਼ੀ ਖਰੀਦਦੇ ਹਾਂ ਬਹੁਤ ਮਹਿੰਗੀ ਪੈਂਦੀ ਆ ਹਨਾ, ਤੇ ਇੱਥੇ ਆਪਣੀ ਤੁਹਾਡੇ ਬੈਕ ਯਾਰਡ ਹੈਗੇ, ਉਹਦੇ 'ਚ ਥੋੜ੍ਹੀ ਥੋੜ੍ਹੀ ਇੱਥੋਂ ਪਨੀਰੀ ਲੈ ਜਾਓ, ਆਪਣੀ ਪਨੀਰੀ ਲਾਓ, ਸਬਜ਼ੀ ਜਿਹੜੀ ਸ਼ੁੱਧ ਤੇ ਤਾਜ਼ਾ ਸਬਜ਼ੀ ਆ ਉਹ ਖਾਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।